ਨਹੀਂ ਜਦ ਰਾਹੁਲ ਗਾਂਧੀ ਨੇ ਕਿਹਾ ਵੀ ਪੰਜਾਬ ਦੇ ਸੱਤਰ ਪਰਸੈਂਟ ਮੁੰਡੇ ਨਸ਼ੇੜੀ ਹੈ।
ਕਰੀਏ ਕੁਛ ਕੁ ਯੋਗਦਾਨ ਸਾਡੇ ਜਿਹੜੇ ਮਤਲਬ ਲੱਚਰਤਾ ਵਾਲੇ ਕਹਿ ਦਿੰਦੇ ਵੀ ਗਾਣੇ ਨੇ।
ਬਿਲਕੁਲ ਠੀਕ ਹੈ। ਠੀਕ ਹੈ।
ਉਹ ਨਸ਼ਾ ਤਾਂ ਦੇਖੋ ਜਦੋਂ ਉਹ ਸਾਡੇ ਕੋਲੇ ਆ ਗਿਆ, ਗੇਟ ਦੇ ਬਾਹਰ ਰਹਿ ਗਿਆ ਨਸ਼ਾ।
ਹੂੰ ਹੂੰ
ਉਹ ਜੋ ਬੱਚੇ ਇਸ ਨਸ਼ੇ ਦੀ ਦਲਦਲ 'ਚ ਪੈਂਦੇ ਨੇ, ਉਹ ਦਿਲ ਦੇ ਬਹੁਤ ਕੋਮਲ, ਚੰਗੇ, ਨਿਹਾਇਤ ਬਹੁਤ ਜ਼ਿਆਦਾ ਰੱਬ ਨੂੰ ਮੰਨਣ ਵਾਲੇ।
ਪਿਛਲੇ ਦਿਨੀ ਜਦ ਰਾਹੁਲ ਗਾਂਧੀ ਨੇ ਕਿਹਾ ਵੀ ਪੰਜਾਬ ਦੇ ਸੱਤਰ ਪਰਸੈਂਟ ਮੁੰਡੇ ਨਸ਼ੇੜੀ ਹੈ, ਤਾਂ ਉਹਦੀ ਵਿਰੋਧਤਾ ਬਹੁਤ ਹੋਈ ਤੇ ਅਸੀਂ ਇੱਕ ਚੈਨਲ ਬਣਾਇਆ GalbaatwithHarry, ਜਿਹਦੇ ਵਿੱਚ ਅਸੀਂ ਸੈਂਟਰ ਵਿਜ਼ਿਟ ਕੀਤਾ, ਸਰਕਾਰੀ ਵੀ ਤੇ ਪ੍ਰਾਈਵੇਟ ਵੀ, ਤੇ ਉੱਥੇ ਅਸੀਂ ਜਾ ਕੇ ਦੇਖਿਆ ਪੰਜਾਬ ਦੇ ਯੂਥ ਜੋ ਕਿ ਨਸ਼ੇ ਵਿੱਚ ਗਲਤਾਨ ਹੈ। ਸਾਨੂੰ ਉਸ ਵੀਡੀਓ ਤੋਂ ਬਾਅਦ ਕਾਲਸ ਵੀ ਆਈਆਂ, WhatsApp ਦੇ ਉੱਤੇ ਮੈਸੇਜ ਵੀ ਆਏ। ਕੁਝ ਨੇ ਪੋਜ਼ਿਟਿਵ ਹੁੰਗਾਰਾ ਦਿੱਤਾ, ਕੁਝ ਨੇ ਨੈਗੇਟਿਵ ਹੁੰਗਾਰਾ ਦਿੱਤਾ। ਕਈਆਂ ਨੇ ਕਿਹਾ ਵੀ ਤੁਸੀਂ ਹੋਰ ਸੈਂਟਰ ਜਾ ਕੇ ਦੇਖੋ ਵੀ ਕੀ ਉੱਥੇ ਪਲੱਸ ਹੈ ਤੇ ਕੀ ਮਾਈਨਸ ਹੈ। ਅਸੀਂ ਉਸੇ ਤਰ੍ਹਾਂ ਅਸੀਂ ਭਾਦਸੋਂ ਰੋਡ ਸਿਉਣਾ ਵਿਖੇ ਸਥਿਤ ਸੈਂਟਰ ਵਿੱਚ ਆਏ ਹਾਂ। ਅਸੀਂ ਸਾਡੇ ਨਾਲ ਹਨ ਸੈਂਟਰ ਦੇ ਸੰਚਾਲਕ ਭਾਈ ਸਾਹਿਬ, ਤੁਹਾਡਾ GalbaatwithHarry ਵਿੱਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਤੁਹਾਡਾ ਇਸ ਸੰਸਥਾ ਦੇ ਵਿੱਚ ਆਉਣ ਤੇ ਤੁਹਾਡੀ ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਤੁਹਾਨੂੰ ਜੀ ਆਇਆਂ ਆਖਦੇ ਹਾਂ।
ਧੰਨਵਾਦ ਜੀ।
ਨਿਊ ਜਨਰੇਸ਼ਨ ਕੇਅਰ ਫਾਊਂਡੇਸ਼ਨ ਪਿੰਡ ਸਿਉਣਾ, ਭਾਦਸੋਂ ਰੋਡ, ਨੇੜੇ ਗੁੱਗਾ ਮਾੜੀ, ਪਟਿਆਲਾ ਵਿਖੇ ਸਥਿਤ ਹੈ ਜੀ।
हो जाएगी, मेरे को इतना मालूम है।
ਠੀਕ ਹੈ ਜੀ।
ਭਾਜੀ, ਤੁਹਾਨੂੰ ਇੱਥੇ ਜਿੰਨਾ ਵੀ ਸਮਾਂ ਤੁਸੀਂ ਸਾਡੇ ਵਿਚਕਾਰ ਆਏ ਹੋ, ਤੁਸੀਂ ਕਿਸੇ ਵੀ ਪੇਸ਼ੈਂਟ ਨੂੰ ਕਿਸੇ ਦੇ ਪ੍ਰਤੀ ਵੀ ਕੋਈ ਤਰ੍ਹਾਂ ਦਾ ਸਵਾਲ ਆ, ਤੁਸੀਂ ਪਰਸਨਲੀ ਮਿਲਣਾ ਚਾਹੁੰਦੇ ਹੋ, ਸਾਡੇ ਵੱਲੋਂ ਪੂਰੀ ਇਜਾਜ਼ਤ ਹੈ।
ਠੀਕ ਹੈ।
ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਦਾ ਉਹ ਸਾਥ ਦੇਣ ਨੂੰ ਤਿਆਰ ਹਾਂ।
ਠੀਕ ਹੈ।
ਜੋ ਵੀ ਤੁਸੀਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਚਾਹੁੰਦੇ ਹੋ, ਤੁਹਾਡਾ ਜੀ ਆਇਆਂ। ਮੈਂ ਫਿਰ ਆਖਦਾ ਜੀ, ਰਾਜਵੀਰ ਸਿੰਘ ਟਿਵਾਣਾ ਜੀ ਇਸ ਸੰਸਥਾ ਦੇ ਜਿਹੜੇ ਨੇ ਮੇਨ ਨੇ, ਉਹ ਇਸ ਦੇ ਮਾਲਕ ਹਨ, ਸਰਪ੍ਰਸਤ ਹਨ।
ਠੀਕ ਹੈ ਜੀ। ਠੀਕ ਹੈ।
ਮੈਂ ਐਜ਼ ਏ ਬਤੌਰ ਇੰਚਾਰਜ ਇੱਥੇ ਸੇਵਾ ਦੇ ਰਿਹਾ ਹਾਂ ਜੀ ਪਿਛਲੇ ਦੋ ਸਾਲਾਂ ਤੋਂ, ਔਰ ਇਸ ਸੰਸਥਾ ਨੂੰ ਚੱਲਦਿਆਂ ਤਕਰੀਬਨ ਵੀਹ ਕੁ ਸਾਲ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਹੈ।
ਠੀਕ ਹੈ।
ਇੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਠੀਕ ਹੋ ਕੇ ਗਏ ਵੀ ਹਨ ਔਰ ਅੱਗੇ ਦੇਸ਼ ਵਿਦੇਸ਼ ਦੇ ਵਿੱਚ ਉਹ ਆਪਣਾ ਯੋਗਦਾਨ ਦੇ ਰਹੇ ਹਨ, ਕੰਮ ਕਰ ਰਹੇ ਹਨ, ਔਰ ਜਿਹੜੇ ਨਵੇਂ ਵਿਅਕਤੀ ਨੇ ਜੋ ਇਸ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਉਹ ਮੋਟੀਵੇਟ ਕਰਦੇ ਹਨ ਔਰ ਆਪਣੀ ਦੇਖ ਰੇਖ ਹੇਠ ਅੱਗੇ ਇਸ ਤਰ੍ਹਾਂ ਸੰਸਥਾਵਾਂ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਦਾ ਨੇੜਤਾ ਸ਼ਹਿਰ ਨਜ਼ਦੀਕ ਏਰੀਆ ਲੱਗਦਾ, ਉੱਥੇ ਭੇਜਦੇ ਹਨ।
ਠੀਕ ਹੈ। ਠੀਕ ਹੈ। ਥੋ- ਤੁਸੀਂ ਤਕਰੀਬਨ ਵੀਹ ਸਾਲ ਤੋਂ ਕੰਮ ਕਰ ਰਹੇ ਹੋ, ਇਹ ਸੈਂਟਰ ਚਲਾ ਰਹੇ ਹੋ, ਵੀ ਤੁਹਾਡੇ ਮੁਤਾਬਕ ਵੀ ਜਿਹੜੀ ਪੰਜਾਬ ਦੀ ਜਵਾਨੀ ਹੈ ਵੀ ਇਹ, ਇਹ ਨਸ਼ੇ ਵੱਲ ਰੁਝਾਨ ਵਧਣ ਦਾ ਕਾਰਨ ਕੀ ਹੈ ਜੀ?
ਅਸਲ 'ਚ ਵੀਰ ਜੀ, ਮਤਲਬ ਜਿਹੜਾ ਇਹ ਕਾਰਨ ਆ ਜੀ, ਇੱਕ ਖਾਲੀਪਨ ਦਾ ਹੋਣਾ, ਬਿਜ਼ੀ ਨਾ ਰਹਿਣਾ ਔਰ ਗਲਤ ਸੰਗਤ 'ਚ ਸਾਰੇ ਆਪਾਂ ਇਸ ਨੂੰ ਦੇਖਦੇ ਹਾਂ ਕਿ ਗਲਤ ਸੰਗਤ 'ਚ ਪੈ ਜਾਣਾ।
ਓਕੇ। ਠੀਕ ਹੈ। ਠੀਕ ਹੈ।
ਉਹਦਾ ਮੁੱਖ ਕਾਰਨ ਇਹ ਆ ਕਿ ਅੱਜ ਸਾਡੇ ਕੋਲੇ ਕਿਸੇ ਕੋਲੇ ਇੰਨਾ ਸਮਾਂ ਨਹੀਂ ਆ ਕਿ ਬੱਚਿਆਂ ਨਾਲ ਨੈਤਿਕਤਾ ਪਰਿਵਾਰ ਦੇ ਵਿੱਚ ਬੈਠ ਸਕੀਏ ਔਰ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਗੱਲਾਂ ਕਰ ਸਕੀਏ ਔਰ ਉਹਨਾਂ ਨੂੰ ਸਿਰਫ ਇੱਕ ਆਦਤ ਚੋਂ ਕੱਢਣ ਵਾਸਤੇ ਜਾਂ ਇੱਕ ਜਵਾਨੀ ਆ, ਉਸ ਜਵਾਨੀ ਨੇ ਕਿਸੇ ਨਾ ਕਿਸੇ ਪਾਸੇ ਲੱਗਣਾ ਹੁੰਦਾ, ਜਾਂ ਸੁਚਾਰੂ ਢੰਗ ਨਾਲ ਖੇਡਾਂ ਦੇ ਵਿੱਚ ਪੈ ਜਾਣਾ ਚਾਹੀਦਾ ਜਾਂ ਪਾਉਣਾ ਚਾਹੀਦਾ।
ਬਿਲਕੁਲ ਠੀਕ ਹੈ। ਠੀਕ ਹੈ। ਹੂੰ ਠੀਕ ਹੈ।
ਉਹ ਨਾ ਤਾਂ ਖੇਡਾਂ ਦੇ ਵਿੱਚ ਜਾ ਰਹੇ ਨੇ ਬੱਚੇ, ਉਹ ਇੱਕ ਫੋਨ ਦੀ ਐਡਿਕਸ਼ਨ ਨੂੰ ਲੈ ਕੇ, ਫੋਨ ਦੇ ਉੱਤੋਂ ਗਲਤ ਚੀਜ਼ਾਂ ਦਾ ਇਸਤੇਮਾਲ ਦੇਖ ਦੇਖ ਕੇ ਵੀ ਕਿੱਦਾਂ ਹੋ ਰਿਹਾ ਹੈ।
ਹੂੰ ਹੂੰ
ਔਰ ਜਿਹੜਾ ਥੋੜਾ ਬਹੁਤਾ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਕਿ ਬਲੇਮ ਕਰੀਏ, ਕੁਛ ਕੁ ਯੋਗਦਾਨ ਸਾਡੇ ਜਿਹੜੇ ਮਤਲਬ ਲੱਚਰਤਾ ਵਾਲੇ ਕਹਿ ਦਿੰਦੇ ਵੀ ਗਾਣੇ ਨੇ, ਉਹ ਉਹਨਾਂ ਨੂੰ ਪ੍ਰਮੋਟ ਕਰਦੇ ਨੇ, ਅੰਦਰੋਂ ਫਿਲਮਾਂ ਬਣਾਉਂਦੇ ਨੇ ਨੈਗੇਟਿਵ ਵਿਚਾਰ ਦੇ ਅੰਦਰ, ਤਾਂ ਉਹ ਨਸ਼ਿਆਂ ਵੱਲ ਨੂੰ ਫਿਰ ਮੋਟੀਵੇਟ ਹੁੰਦੇ ਜਾਂਦੇ ਨੇ, ਉਧਰ ਨੂੰ ਉਹਨਾਂ ਦਾ ਰੁਝਾਨ ਚਲਾ ਜਾਂਦਾ ਹੈ, ਜੋ ਅਸੀਂ ਸਮਝਦੇ ਹਾਂ, ਜੋ ਸਾਨੂੰ ਲੱਗਦਾ ਹੈ ਜੀ।
ਹੂੰ ਬਿਲਕੁਲ ਠੀਕ ਹੈ। ਹਾਂ ਉਹ ਗਲੈਮਰਾਈਜ਼ ਕਰਦੇ ਆ ਨਸ਼ੇ ਨੂੰ। ਵੀ ਤੁਹਾਡੇ ਕੋਲ ਵੀ ਐਟ ਪ੍ਰੈਜ਼ੈਂਟ ਕਿੰਨੇ ਕੁ ਸਟੂਡੈਂਟ ਹੈ ਜੀ?
ਸਾਡੇ ਕੋਲ ਜੀ ਮਤਲਬ ਚਾਲੀ ਦੀ ਸਟਰੈਂਥ ਆ, ਪੈਂਤੀ ਤੋਂ ਅਠੱਤੀ ਪੇਸ਼ੈਂਟ ਸਾਡੇ ਕੋਲੇ ਆਲਵੇਜ਼ ਰਹਿੰਦੇ ਨੇ। ਵਿੱਚੋਂ ਦੋ ਜਣੇ ਆ ਗਏ, ਦੋ ਚਲੇ ਗਏ, ਉਹਨਾਂ ਦਾ ਡਿਸਚਾਰਜ ਹੋ ਜਾਂਦਾ ਹੈ, ਨਵੇਂ ਵੀ ਇੱਕ ਦੋ ਆ ਜਾਂਦੇ ਨੇ।
ਠੀਕ ਹੈ। ਠੀਕ।
ਉਸ ਤਰੀਕੇ ਨਾਲ ਇਹ ਚੱਲਦਾ ਰਹਿੰਦਾ ਜੀ। ਜਿੰਨੀ ਸਟਰੈਂਥ ਆ ਬੈੱਡ ਦੀ ਇੰਨੀ ਹੈ ਜੀ, ਉਹਦੇ ਮੁਤਾਬਕ ਸਾਡੇ ਕੋਲ ਜਗ੍ਹਾ ਤਾਂ ਬਹੁਤ ਆ, ਪਰ ਜਿੰਨੀ ਕੁ ਅਸੀਂ ਉਹਨਾਂ ਦੀ ਦੇਖ ਰੇਖ ਸਹੀ ਢੰਗ ਨਾਲ ਕਰ ਸਕਦੇ ਹਾਂ, ਜਿੱਦਾਂ ਕਾਉਂਸਲਰ ਸਾਹਿਬਾਨ, psychiatric doctor, M B B S doctor, yoga teacher, nursing staff, psychologist, ਇਹਨਾਂ ਦਾ ਅਵੇਲੇਬਲ ਹੋਣਾ ਔਰ ਜਿੰਨਾ ਉਹ ਪ੍ਰਬੰਧ ਆ ਜੀ, ਉਸ ਦੀ ਦੇਖ ਰੇਖ ਹੇਠ ਜਿੰਨੇ ਇਹ ਬੱਚੇ ਚਾਲੀ, ਤੀਹ ਤੋਂ ਚਾਲੀ ਬੱਚੇ ਜਿਹੜੇ ਆ, ਉਹ ਆਰਾਮ ਨਾਲ ਇੱਕ ਬੈਚ ਨਿਕਲਦੇ ਨੇ ਔਰ ਇੰਨਾ ਅਸੀਂ ਰੱਖਦੇ ਹਾਂ ਜੀ।
ਹੂੰ ਹੂੰ ਠੀਕ ਹੈ। ਤੇ ਜਿਹੜਾ ਇਹ ਇਹਦਾ ਟ੍ਰੀਟਮੈਂਟ ਹੈ, ਉਹ ਕਿੰਨੇ ਟਾਈਮ ਪੀਰੀਅਡ ਦਾ ਤੁਸੀਂ ਮੰਨਦੇ ਹੋ ਵੀ ਅੰਦਾਜ਼ਨ?
ਭਾਜੀ, ਇਹ ਹਰ ਪਰਸਨੈਲਿਟੀ ਐਡਿਕਟ ਦੀ ਅਲੱਗ ਆ।
ਠੀਕ ਹੈ ਜੀ।
ਹਰ ਪਰਸਨੈਲਿਟੀ ਦਾ ਟਾਈਮ ਪੀਰੀਅਡ ਜਿਹੜਾ ਉਹ ਇੱਕ ਨਹੀਂ ਹੋ ਸਕਦਾ।
ਠੀਕ ਹੈ।
ਵੈਸੇ ਨੱਬੇ ਡੇਜ਼ ਬਲੱਡ ਨੂੰ ਰੀਸਾਈਕਲ ਹੋਣ ਨੂੰ ਸਾਇੰਸ ਕਹਿੰਦੀ ਹੈ ਕਿ ਨੱਬੇ ਦਿਨ ਦੇ ਵਿੱਚ ਬਲੱਡ ਦਾ ਜਿਹੜਾ ਸਾਫ਼ ਹੋ ਜਾਣਾ ਉਹ ਲਾਜ਼ਮੀ ਤੈਅ ਹੈ।
ਠੀਕ ਹੈ।
ਪਰ ਕਈ ਵਾਰੀ ਬੱਚੇ ਦੇ, ਪੇਸ਼ੈਂਟ ਦੇ ਬਿਹੇਵੀਅਰ ਤੇ ਡਿਪੈਂਡ ਕਰਦਾ ਹੈ ਕਿ ਉਹਦੀਆਂ ਆਦਤਾਂ ਕਿੱਦਾਂ ਦੀਆਂ।
ਠੀਕ ਹੈ।
ਨਸ਼ਾ ਤਾਂ ਦੇਖੋ ਜਦੋਂ ਉਹ ਸਾਡੇ ਕੋਲੇ ਆ ਗਿਆ, ਗੇਟ ਦੇ ਬਾਹਰ ਰਹਿ ਗਿਆ ਨਸ਼ਾ, ਉਸ ਤੋਂ ਬਾਅਦ ਉਹਨੂੰ ਨਹੀਂ ਮਿਲਣਾ ਨਸ਼ਾ।
ਹੂੰ ਹੂੰ ਠੀਕ ਹੈ।
ਪਰ ਜਿਹੜੀਆਂ ਤੋੜ ਤਕਲੀਫ ਆ, ਉਹ ਦਸ ਦਿਨ ਹੋਏਗੀ ਜਾਂ ਪੰਦਰਾਂ ਦਿਨ ਹੋਏਗੀ, ਵੀਹ ਦਿਨ ਹੋਏਗੀ, ਪੱਚੀ ਕੁ ਦਿਨ ਲੱਗਦੇ ਨੇ ਆਰਾਮ ਨਾਲ ਬੰਦੇ ਨੂੰ ਵਿਦਆਊਟ ਮੈਡੀਸਨ ਕਿਸੇ ਤੋਂ ਨੀਂਦ ਆਉਣ ਤੋਂ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਪਰ ਜਿਹੜਾ ਇਹ ਅਲੱਗ-ਅਲੱਗ ਪਰਸਨੈਲਿਟੀ ਦਾ ਹੈ ਕਿ ਕਿਸੇ ਨੂੰ ਚਾਰ ਮਹੀਨੇ ਲੱਗਦੇ ਆ ਜੀ, ਕਿਸੇ ਨੂੰ ਛੇ ਲੱਗਦੇ ਆ।
ਠੀਕ ਹੈ।
ਇਹ ਮੰਨ ਕੇ ਚੱਲੋ ਕਿ ਚਾਰ ਤੋਂ ਛੇ ਕੁ ਮਹੀਨੇ ਦਾ ਜਿਹੜਾ ਇਹ ਪ੍ਰੋਸੈਸ ਉਹ ਹੈਗਾ।
ਨਹੀਂ ਤੇ ਫਿਰ ਜ਼ਿਆਦਾ ਕਿਸੇ ਨੂੰ ਕੋਈ ਤੋੜ ਤਕਲੀਫ ਹੁੰਦੀ ਹੈ ਤੇ ਤੁਸੀਂ ਉਹਨੂੰ ਸਟਾਰਟਿੰਗ 'ਚ ਮੈਡੀਕਲ ਟ੍ਰੀਟਮੈਂਟ ਪ੍ਰੋਵਾਈਡ ਕਰਦੇ ਹੋ ਕੋਈ?
ਉਹਦੇ ਲਈ ਜੀ ਮੈਂ ਐਮਬੀਬੀਐਸ ਡਾਕਟਰ ਵੀ ਨੇ, ਨਰਸਿੰਗ ਸਟਾਫ ਵੀ ਤੇ ਸਾਈਕੈਟ੍ਰਿਕ ਡਾਕਟਰ ਦੀ ਟੀਮ ਹੁੰਦੀ ਹੈ ਜੀ।
ਠੀਕ ਹੈ।
ਬਕਾਇਦਾ ਉਹ ਉਹਨਾਂ ਦਾ ਡੀਟੌਕਸ ਕਰਦੀ ਆ, ਬੰਦੇ ਨੂੰ ਤੋੜ ਤਕਲੀਫ ਦੇ ਵਿੱਚੋਂ ਕੱਢਣ 'ਚ ਸਹਾਇਤਾ ਕਰਦੀ ਹੈ ਮੈਡੀਸਨ, ਔਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਕਾਉਂਸਲਿੰਗ ਦਾ ਪਾਰਟ ਆ ਉਹ ਸ਼ੁਰੂ ਹੋ ਜਾਂਦਾ ਹੈ।
ਹੂੰ
ਉਹਦੇ 'ਚ ਉਹਨਾਂ ਨੂੰ ਮੈਡੀਸਨ ਦੀ ਸਹੂਲਤ ਜਿਹੜੀ ਉਹ ਪਹਿਲਾਂ ਦਿੱਤੀ ਜਾਂਦੀ ਹੈ ਜੀ, ਡੀਟੌਕਸ ਕਰਵਾਇਆ ਜਾਂਦਾ ਹੈ।
ਅਸੀਂ ਪਿਛਲੇ ਦਿਨ ਇੱਕ ਸੈਂਟਰ ਦੀ ਵੀਡੀਓ ਕੀਤੀ ਤੇ ਮੈਨੂੰ ਤਕਰੀਬਨ ਦਸ ਤੋਂ ਵੱਧ ਕਾਲਸ ਆਈਆਂ ਤੇ ਪੱਚੀ ਤੀਹ ਮੈਨੂੰ ਮੈਸੇजेस ਆਏ ਵੀ ਉਹ ਕਹਿੰਦੇ ਵੀ ਸੈਂਟਰ ਵਾਲੇ ਕੁੱਟਮਾਰ ਕਰਦੇ ਆ।
ਜੀ।
ਭਾਜੀ, ਇਹ ਤੁਹਾਡੀ ਗੱਲ ਜੋ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਉਹਦੇ 'ਚ ਇੱਕ ਖਬਰ ਤੁਸੀਂ ਆਮ ਦੇਖੀ ਹੋਏਗੀ ਕਿ ਜਿਹੜਾ ਵੀ ਕੋਈ ਕੁੱਟਮਾਰ ਕਰਨ ਵਾਲਾ ਸੈਂਟਰ ਜਾਂ ਰਿਹੈਬ ਆ, ਉਹਦੇ 'ਚ ਉਹ ਬੋਲਦੇ ਨੇ ਕਿ ਗੈਰ ਕਾਨੂੰਨੀ ਤਰੀਕੇ ਸੇ ਚੱਲ ਰਹਾ ਥਾ, ਗੈਰ ਕਾਨੂੰਨੀ ਤਰੀਕੇ ਸੇ ਪਕੜਾ ਗਿਆ।
ਹੂੰ ਹੂੰ ਹੂੰ
ਉਹ ਜਿਹੜੀਆਂ ਇਹ ਖਬਰਾਂ ਨੇ ਜੀ, ਉਹਦੇ 'ਚ ਗੈਰ ਕਾਨੂੰਨੀ ਨਾਂ ਸ਼ਬਦ ਉਹ ਸਭ ਤੋਂ ਪਹਿਲਾਂ ਲੈਂਦੇ ਨੇ।
ਹੂੰ।
ਜਿਨ੍ਹਾਂ ਬੰਦਿਆਂ ਕੋਲ ਪੰਜਾਬ ਦੇ ਵਿੱਚ ਲਾਇਸੈਂਸ ਨੇ, ਗਵਰਨਮੈਂਟ ਅਪਰੂਵਡ ਨੇ, ਉਹਨਾਂ ਨੂੰ ਮਸਟ ਕੰਪਲਸਰੀ ਆ psychiatric doctor, M B B S, G N M staff ਤੇ ਸਾਈਕੋਲੋਜਿਸਟ।
ਹੂੰ ਠੀਕ ਹੈ।
ਔਰ ਉਹ ਇੱਕ ਮਤਲਬ D M C, civil surgeon, civil line hospital ਜਾਂ ਜਿੰਨੀ ਵੀ ਅਪ ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਨੇ, ਉਹਨਾਂ ਦੀ ਟੀਮ ਵੱਲੋਂ ਬਕਾਇਦਾ ਚੈੱਕ ਕੀਤਾ ਜਾਂਦਾ ਹੈ।
ਹੂੰ। ਹੂੰ ਠੀਕ ਹੈ।
ਹੁਣ ਦੇਖੋ, ਜੇ ਸਾਈਕੈਟ੍ਰਿਕ ਡਾਕਟਰ ਆ ਰਿਹਾ ਹੈ ਤਾਂ ਇਹਦਾ ਮਤਲਬ ਕਿ ਉਹਦੀ ਡਿਗਰੀ ਲੱਗੀ ਹੋਈ ਹੈ।
ਹੂੰ ਹੂੰ
ਉੱਥੇ ਕੁੱਟਮਾਰ ਦਾ ਕੋਈ ਵਿਸ਼ਾ ਜਾਂ ਕਿੰਤੂ ਪਰੰਤੂ ਨਹੀਂ ਹੁੰਦਾ। ਜਿੰਨੇ ਵੀ ਪੰਜਾਬ ਸਰਕਾਰ ਦੀ ਦੇਖ ਰੇਖ ਹੇਠ ਸੈਂਟਰ ਚੱਲਦੇ ਨੇ ਜੀ, ਉਹਨਾਂ 'ਚ ਕੁੱਟਮਾਰ ਨਹੀਂ ਹੋ ਸਕਦੀ ਔਰ ਉਹਨਾਂ ਨੂੰ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ।
ਠੀਕ ਹੈ।
ਹੁਣ ਤੁਸੀਂ ਬੱਚੇ ਨੂੰ ਪਿਆਰ ਦੇ ਰਹੇ ਹੋ, ਇਹ ਐਡਿਕਟ ਪਰਸਨੈਲਿਟੀਆਂ ਪਿਆਰ ਦੀਆਂ ਭੁੱਖੀਆਂ ਨੇ, ਇਹਨੂੰ ਤੁਸੀਂ ਪਿਆਰ ਦੇ ਰਹੇ ਹੋ, ਉਹਨੂੰ ਤੁਸੀਂ ਖਾਣਾ ਚੰਗਾ ਦੇ ਰਹੇ ਹੋ, ਉਹਨੂੰ ਤੁਸੀਂ ਬੈੱਡ ਦੇ ਰਹੇ ਹੋ, ਗੇਮ ਦੀ ਸਹੂਲਤ ਦੇ ਰਹੇ ਹੋ, ਉਹ ਬੱਚਾ ਵੀ ਨਿਕਲਣਾ ਚਾਹੁੰਦਾ ਹੈ।
ਹੂੰ, ਹੂੰ। ਹੂੰ ਹੂੰ
ਕੁੱਟਮਾਰ ਉਹ ਸੈਂਟਰਾਂ ਦਾ ਮੈਨੂੰ ਪਤਾ ਨਹੀਂ ਜੀ ਕਿ ਕਿਹੜੇ ਨੇ, ਆਪਾਂ ਕਿਸੇ ਬਾਰੇ ਨਹੀਂ ਕਹਿ ਸਕਦੇ, ਪਰ ਉਹ ਗੈਰ ਕਾਨੂੰਨੀ ਤਰੀਕੇ ਨਾਲ ਜੋ ਚੱਲਦੇ, ਉਹਨਾਂ ਦਾ ਨਾ ਤਾਂ ਲਾਇਸੈਂਸ ਦਾ ਜਾਣ ਦਾ ਡਰ ਆ ਕਿ ਉਹਨਾਂ ਦਾ ਲਾਇਸੈਂਸ ਚਲੇ ਜਾਣਾ, ਨਾ ਉਹਨਾਂ ਦੀ ਚੈੱਕ ਹੋਣੀ ਆ।
ਹੂੰ ਹੂੰ
ਉਹ ਜਦੋਂ ਕੋਈ ਉੱਥੋਂ ਬੰਦਾ ਭੱਜਣ ਲੱਗਦਾ ਹੈ ਜਾਂ ਕਿਤੇ ਕਿ- ਕੋਈ ਕਰ ਵੀ ਸਕਦਾ, ਕਿਸੇ ਨੇ ਨਹੀਂ ਵੀ ਕੀਤੀ, ਕੁਝ ਗਲਤ ਵੀ ਕਹਿ ਸਕਦੇ ਨੇ।
ਹੂੰ ਨਹੀਂ, ਉਹ ਕਹਿੰਦੇ ਕਹਿੰਦੇ ਵੀ ਕਈ ਵਾਰੀ ਕੋਈ ਸ਼ਰਾਰਤ ਕਰ ਦਿੰਦਾ ਜਾਂ ਆਪਸ 'ਚ ਹਾਸਾ ਮਜ਼- ਮਜ਼ਾਕ ਕਰ ਦਿੰਦੇ ਆ।
ਨਹੀਂ, ਕੁੱਟਮਾਰ ਕਰਨਾ ਹੱਲ ਨਹੀਂ ਆ ਜੀ, ਔਰ ਨਾ ਹੀ ਕੀਤੀ ਜਾਂਦੀ ਹੈ ਔਰ ਨਾ ਹੀ ਕਰ ਸਕਦੇ ਆ ਜੀ।
ਹਾਂ, ਗੱਲ ਇਹੀ ਹੈ। ਹੂੰ। ਬਿਲਕੁਲ।
ਇਦਾਂ ਦਾ ਉਹਦੇ ਨਾਲ ਉਹ ਬੱਚੇ ਦੇ ਮਨ ਦੇ ਵਿੱਚ ਵਿਰੋਧਤਾ ਜ਼ਿਆਦਾ ਪ੍ਰਗਟ ਹੁੰਦੀ ਆ, ਉਹ ਨਫ਼ਰਤ 'ਚ ਆ ਜਾਂਦਾ ਹੈ।
ਹੂੰ
ਉਹ ਪਰਿਵਾਰ ਨਾਲੋਂ ਪਹਿਲਾਂ ਟੁੱਟਿਆ ਹੁੰਦਾ, ਉਹ ਨਫ਼ਰਤ 'ਚ ਆ ਗਿਆ ਤਾਂ ਉਹ ਠੀਕ ਨਹੀਂ ਹੋ ਪਾਏਗਾ।
ਠੀਕ ਹੈ।
ਜੀ।
ਤੇ ਤੁਸੀਂ ਜਿਵੇਂ ਅੱਜ ਕੱਲ ਸਰਕਾਰ ਵੱਲੋਂ ਪ੍ਰਚਲਿਤ ਹੈ, ਜੀਭ ਵਾਲੀ ਗੋਲੀ ਬਹੁਤ ਮਸ਼ਹੂਰ ਹੈ, ਸਰਕਾਰ ਵੀ ਪ੍ਰੋਵਾਈਡ ਕਰਦੀ ਹੈ। ਦੋ ਹਜ਼ਾਰ ਸਤਾਰਾਂ 'ਚ ਕੈਪਟਨ ਸਰਕਾਰ ਨੇ ਉਹ ਗੋਲੀ ਸਟਾਰਟ ਕੀਤੀ ਤੇ ਸੈਂਟਰ ਭਰੇ ਪਏ ਆ। ਤੁਸੀਂ ਵੀ ਉਹ ਗੋਲੀ ਪ੍ਰੋਵਾਈਡ ਕਰਦੇ ਹੋ?
ਨਹੀਂ ਭਾਜੀ, ਉਹ ਗੋਲੀ ਜਿਹੜੀ ਆ ਉਹ ਡੀ ਐਡਿਕਸ਼ਨ ਸੈਂਟਰਸ ਦਾ ਕੰਮ ਆ।
ਠੀਕ ਹੈ ਜੀ।
ਜਿਹੜਾ ਰੀਹੈਬ ਦਾ ਕੰਮ ਆ, ਪੁਨਰਵਾਸ।
ਨਹੀਂ, ਮੈਨੂੰ ਫਰਕ ਸਮਝਾਓ ਡੀ ਐਡਿਕਸ਼ਨ ਦੇ।
ਮੈਂ ਤੁਹਾਨੂੰ ਦੱਸ ਰਿਹਾ ਜੀ, ਜਿੰਨੀ ਮੈਨੂੰ ਸਮਝ ਹੈ ਵੱਡੇ ਵੀਰ ਜੀ, ਅਹ ਹਰੀ ਭਾਜੀ, ਕਿ ਜਿਹੜੇ ਪੁਨਰਵਾਸ ਨੇ ਇਹਨਾਂ ਦੇ ਵਿੱਚ ਹੁੰਦਾ ਆਦਤਾਂ ਨੂੰ ਰੀਬਿਲਡ ਕਰਨਾ, ਕਿ ਬੁਰੀਆਂ ਆਦਤਾਂ ਨੂੰ ਛੱਡਣਾ।
ਹੂੰ ਠੀਕ ਹੈ। ਠੀਕ ਹੈ।
ਜਿਹੜੀ ਇੱਕ ਨਸ਼ਾ ਹੈ ਵੀ ਇੱਕ ਆਦਤ ਆ, ਜਿਹੜੀ ਉਹ ਜੀਭ ਵਾਲੀ ਗੋਲੀ ਆ ਉਹ ਡੀ ਐਡਿਕਸ਼ਨ ਸੈਂਟਰ ਗਵਰਨਮੈਂਟ ਜਿਹੜੀ ਆ ਉਹ ਦਿੰਦੀ ਆ ਕਿ ਤੁਸੀਂ ਮੈਡੀਕਲ ਸਹੂਲਤ ਦੇ ਨਾਲ ਉਹ ਚੀਜ਼ ਤੋਂ ਦੂਰ ਹੋ ਜਾਓ ਕਿਸੇ ਨਸ਼ੇ ਤੋਂ।
ਠੀਕ ਹੈ। ਠੀਕ ਹੈ।
ਪਰ ਜਿਹੜਾ ਸੈਂਟਰਸ ਦੇ ਵਿੱਚ ਰਿਹੈਬਿਲਿਟੇਸ਼ਨ ਦੇ ਵਿੱਚ ਆ, ਇਹਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਦਿੱਤੀ ਜਾਂਦੀ। ਇਹਦੇ 'ਚ ਸਿਰਫ ਇੱਕੋ ਹੀ ਗੋਲੀ ਆ ਕਾਉਂਸਲਿੰਗ ਦੀ, ਕਿ ਤੁਸੀਂ ਸਵੇਰੇ ਉੱਠਣਾ ਹੈ, ਆਪਣੀ ਦਿਨਚਰਿਆ ਨੂੰ ਸੈੱਟ ਕਰਨਾ ਹੈ, ਛੇ ਵਜੇ ਉੱਠਣਾ ਹੈ, ਸੱਤ ਵਜੇ ਪਾਠ ਕਰਨਾ ਹੈ, ਯੋਗਾ ਕਰਨਾ ਹੈ, ਮੈਡੀਟੇਸ਼ਨ ਕਰਨੀ ਹੈ, ਬ੍ਰੇਕਫਾਸਟ ਕਰਨਾ ਹੈ, ਦੋ ਕਲਾਸਿਸ ਲਗਾਉਣੀਆਂ ਨੇ, ਲੰਚ ਕਰਨਾ ਹੈ, ਰੈਸਟ ਕਰਨੀ ਆ, ਟੀਵੀ ਐਕਟੀਵਿਟੀ ਕਰਨੀ ਆ, ਗੇਮਸ ਐਕਟੀਵਿਟੀ ਕਰਨੀ ਆ, ਮਨੋਰੰਜਨ ਲਈ ਗਾਣੇ ਬੋਲਣੇ ਨੇ, ਥਾਟ ਪੜ੍ਹਨਾ ਆ, ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਕਰਨਾ ਹੈ ਤੇ ਆਪਣੇ ਬੈੱਡ ਤੇ ਚਲੇ ਜਾਣਾ।
ਕਾਉਂਸਲਿੰਗ। ਹੂੰ ਹੂੰ ਠੀਕ ਹੈ।
ਇਹਦੇ ਵਿੱਚ ਕਿਤੇ ਵੀ ਜੀਭ ਵਾਲੀ ਗੋਲੀ ਜਾਂ ਮਤਲਬ ਕਿਸੇ ਮੈਡੀਸਨ ਦਾ ਸਹਾਰਾ ਨਹੀਂ ਲਿਆ ਜਾਂਦਾ। ਇਹਦੇ 'ਚ ਤਾਂ ਆਦਤਾਂ ਨੂੰ ਛੱਡਿਆ ਜਾਂਦਾ ਹੈ, ਗੋਲੀਆਂ ਨੂੰ ਛੱਡਿਆ ਜਾਂਦਾ ਹੈ ਤੇ ਛੁਡਵਾਇਆ ਜਾਂਦਾ ਹੈ।
ਠੀਕ ਹੈ।
ਜੀ।
ਤੇ ਜਿਹੜੇ ਮੰਨ ਲਓ ਬੱਚੇ ਐ ਵੀ ਇਸ ਰੂਟੀਨ ਨੂੰ ਫੋਲੋ ਕਰਦੇ ਐ, ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਉਹ ਜੀਭ ਵਾਲੀ ਗੋਲੀ ਜਾਂ ਹੋਰ ਚੀਜ਼ਾਂ ਦੀ ਕੋਈ ਲੋੜ ਨਹੀਂ ਹੈ?
ਨਹੀਂ, ਬਿਲਕੁਲ ਨਹੀਂ ਹੈ ਜੀ, ਕਿਉਂਕਿ ਸਾਡਾ ਸਰੀਰ ਜਿਹੜਾ ਹੈ ਇਹ ਅੰਦਰੋਂ ਹੀ ਨਸ਼ਾ ਪੈਦਾ ਕਰਦਾ ਹੈ।
ਠੀਕ ਹੈ।
ਇਹ ਜਵਾਨੀ ਦਾ ਜਿਹੜਾ ਮੰਨ ਲਓ ਕੋਈ ਵੀ ਬੱਚਾ ਅੱਜ ਇਸ ਨਸ਼ੇ ਦੀ ਦਲਦਲ 'ਚ ਫਸ ਚੁੱਕਾ ਹੈ, ਉਹਨੂੰ ਜੇ ਅਠਾਰਾਂ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਤੱਕ ਮੈਂ ਸਮਝਦਾ ਕਿ ਉਹਦੇ ਅੰਦਰ ਨਸ਼ਾ ਹੈ।
ਹੂੰ ਹੂੰ
ਸੋ ਜਵਾਨੀ ਦਾ ਨਸ਼ਾ ਹੀ ਬਹੁਤ ਹੁੰਦਾ ਹੈ।
ਹੂੰ।
ਬਸ ਲੋੜ ਜ਼ਰੂਰਤ ਇਹ ਹੁੰਦੀ ਹੈ ਕਿ ਉਹਨੂੰ ਸੇਧ ਦੇਣ ਦੀ, ਉਹਨੂੰ ਪਹਿਚਾਣ ਨਹੀਂ ਆ ਰਹੀ ਹੁੰਦੀ, ਉਹਨਾਂ ਚੀਜ਼ਾਂ ਦੀ ਪਹਿਚਾਣ ਕਰਾਉਣੀ ਤੇ ਉਸ ਦੇ ਵਿੱਚੋਂ ਉਹਨੂੰ ਬਾਡੀ ਚੋਂ ਨਸ਼ੇ ਨੂੰ ਕਰੇਵ ਕਰਨਾ, ਇਹ ਉਹਦੇ ਅੰਦਰ ਹੀ ਹੁੰਦਾ ਹੈ, ਕਿਸੇ ਬਾਹਰੋਂ ਜ਼ਰੂ ਜ਼ਰੂਰਤ ਨਹੀਂ ਹੈ।
ਹੂੰ ਵੀ ਐਕਸਟਰਾ ਚੀਜ਼ ਦੀ ਲੋੜ ਨਹੀਂ। ਤੇ ਤੁਹਾਡੇ ਕੋਲ ਔਨ ਐਵਰੇਜ ਕਿਸ ਨਸ਼ੇ ਦੇ ਪੇਸ਼ੈਂਟ ਜ਼ਿਆਦਾ ਆਉਂਦੇ ਆ?
ਸਾਡੇ ਕੋਲ ਹਰ ਪ੍ਰਕਾਰ ਦੇ ਹੀ ਆਉਂਦੇ ਨੇ ਜੀ, ਏਜ ਵੀ ਆਉਂਦੇ ਨੇ, ਨਸ਼ਾ ਚਿੱਟੇ ਵਾਲੇ ਵੀ ਆਉਂਦੇ ਨੇ, ਹੈਰੋਇਨ ਦਾ ਨਸ਼ਾ ਕਰਦੇ ਨੇ, ਸੁਲਫੇ ਦਾ ਹੈ ਜਾਂ ਮੰਨ ਲਓ ਅਲਕੋਹਲ ਦਾ ਹੈ, ਜ਼ਿਆਦਾ ਸਾਡੇ ਸਮਾਜ ਦੇ ਵਿੱਚ ਹਰ ਜਗ੍ਹਾ ਤੇ ਮਿਲਦੀ ਹੈ।
ਹੂੰ
ਬਸ ਇਹ ਅ, ਮਤਲਬ ਮਲਟੀਪਲ ਯੂਜ਼ਰਸ ਜਿਹੜੇ ਨੇ ਉਹ ਵੀ ਹਰ ਤਰ੍ਹਾਂ ਦੇ ਹੀ ਆਉਂਦੇ ਨੇ।
ਨਹੀਂ, ਤੁਸੀਂ ਉਹ ਜਿਹੜਾ ਮੰਨ ਲਓ ਕੋਈ ਅਲਕੋਹਲ ਵਾਲਾ ਹੈ, ਕੋਈ ਚਿੱਟੇ ਵਾਲਾ ਹੈ, ਉਹਨਾਂ ਨੂੰ ਵੱਖਰੇ ਵੱਖਰੇ ਰੱਖਦੇ ਹੋ ਕਿ ਇਕੱਠੇ ਰੱਖਿਆ ਜਾਂਦਾ?
ਨਹੀਂ ਭਾਜੀ, ਦੇਖੋ, ਇਹ ਨਸ਼ੇ ਦੀ ਜਿਹੜੀ ਬਰਬਾਦੀ ਆ, ਜਾਂ ਕੋਈ ਜੂਆ ਖੇਡਣ ਵਾਲਾ ਮੰਨ ਲਓ ਨਸ਼ਾ ਨਹੀਂ ਕਰਦਾ, ਘਰ 'ਚ ਉਹਦੇ ਵੀ ਕਲੇਸ਼ ਆ।
ਹੂੰ ਹੂੰ ਹੂੰ
ਜੇ ਕੋਈ ਚਿੱਟਾ ਪੀਂਦਾ ਹੈ ਤੇ ਉਹਦੇ ਘਰ 'ਚ ਵੀ ਕਲੇਸ਼ ਆ।
ਹੂੰ।
ਨਸ਼ੇ ਨੇ ਬਰਬਾਦੀ ਹੀ ਕੀਤੀ ਆ।
ਹੂੰ
ਸ਼ਰਾਬ ਵਾਲਾ ਹੈ, ਉਹਨੇ ਵੀ ਬਰਬਾਦੀ ਕੀਤੀ ਆ।
ਠੀਕ ਹੈ।
ਇਹਨਾਂ ਨਸ਼ਿਆਂ ਦੀ ਕੋਈ ਮਾਂ ਨਹੀਂ ਹੈਗੀ ਕਿ ਆਪਾਂ ਕਿਸੇ ਨੂੰ ਉਲਾਂਭਾ ਦੇਵਾਂਗੇ ਵੀ ਤੇਰੇ ਬੱਚੇ ਆ ਤੇ ਤੂੰ ਸੰਭਾਲ।
ਹੂੰ
ਇਹਨਾਂ ਦੀ ਬਰਬਾਦੀ ਸੇਮ ਆ ਔਰ ਇਸ ਬਰਬਾਦੀ ਦੇ ਨਾਲ ਹੋਣ ਵਾਲੀ ਜਿਹੜੀ ਕਲੇਸ਼ ਆ ਉਹ ਵੀ ਸੇਮ ਆ।
ਹੂੰ
ਤੇ ਉਸ ਤੋਂ ਪੈਦਾ ਹੋਣ ਵਾਲੇ ਜਿਹੜੇ ਵੱਖ-ਵੱਖ ਜਿਹੜੇ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਮੁੱਦੇ ਨੇ, ਘਰ ਦੇ ਵਿੱਚ ਸਮੱਸਿਆਵਾਂ ਨੇ, ਉਹ ਸਭ ਦੀਆਂ ਸੇਮ ਨੇ।
ਹੂੰ ਹੂੰ
ਕਿਸੇ ਦੀ ਕੋਈ ਪਰਸਨਲ ਜਿਹੜੀ ਅ, ਚੀਜ਼ ਆ ਉਹ ਨਹੀਂ ਆ।
ਹੂੰ
ਇਹ ਤੋਂ ਪ੍ਰੋਬਲਮਸ ਜੋ ਪੈਦਾ ਹੁੰਦੀਆਂ ਨੇ ਉਹ ਸਾਰੀਆਂ ਸਭ ਦੀਆਂ ਸੇਮ ਨੇ ਔਰ ਉਹਨਾਂ ਦਾ ਕਰਕੇ ਜਿਹੜੀ ਇਹਨਾਂ ਦੀ ਕਾਉਂਸਲਿੰਗ ਆ, ਜੋ ਚੰਗੀਆਂ ਗੱਲਾਂ ਨੇ ਇੱਕ ਆਮ ਇਨਸਾਨ ਦੀਆਂ, ਉਸੇ ਤਰ੍ਹਾਂ ਹੀ ਇਹ ਸਾਰਿਆਂ ਨੂੰ ਇੱਕ ਜਗ੍ਹਾ, ਇੱਕ ਛੱਤ ਥੱਲੇ, ਇੱਕ ਕਲਾਸ ਦੇ ਵਿੱਚ ਬਿਠਾਇਆ ਜਾਂਦਾ।
ਹੂੰ। ਤੁਹਾਡਾ ਕਹਿਣ ਦਾ ਭਾਵ ਹੈ ਵੀ ਆਪਾਂ ਕਾਉਂਸਲਿੰਗ ਕਰਕੇ, ਸਮਾਂ ਦੇ ਕੇ ਇਹਨਾਂ ਨੂੰ ਵੀ ਇੱਕ ਚੰਗਾ ਨਾਗਰਿਕ, ਚੰਗਾ ਇਨਸਾਨ ਬਣਾਉਂਦੇ ਆ।
ਜੀ, ਆਰਟ ਆਫ ਲਿਵਿੰਗ ਆ, ਮਤਲਬ ਜ਼ਿੰਦਗੀ ਸਹੀ ਤਰੀਕੇ ਨਾਲ ਜਿਉਣ ਦਾ ਕੀ ਢੰਗ ਆ, ਇੱਕ ਆਮ ਇਨਸਾਨ ਦਾ ਜ਼ਿੰਦਗੀ ਨੂੰ ਜਿਉਣ ਵਾਸਤੇ ਕੀ ਉਹਦਾ ਸ਼ਡਿਊਲ ਹੋਣਾ ਚਾਹੀਦਾ, ਉਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਉਹ ਸੋਸ਼ਲ ਉਹ ਉਹਨਾਂ ਨਾਲ ਕੀਤੀਆਂ ਜਾਂਦੀਆਂ ਨੇ, ਉਹ ਸਮਝਾਇਆ ਜਾਂਦਾ ਹੈ।
ਹੂੰ। ਹੂੰ ਹੂੰ ਤੇ ਕਿੰਨੇ ਕੁ ਪਰਸੈਂਟ ਤੁਹਾਡੇ ਕੋਲ ਰਿਪੀਟ ਪੇਸ਼ੈਂਟ ਆਉਂਦੇ ਜਿਹੜੇ ਰਿਲੈਪਸ ਹੋ ਜਾਂਦੇ ਆ?
ਸਾਡੇ ਕੋਲ ਬਹੁਤ ਘੱਟ ਚਾਂਸਸ ਹੁੰਦੇ ਨੇ ਕਿ ਜਿਹੜੇ ਰਿਪੀਟ ਹੋਵੇ। ਜੇ ਮੰਨ ਲਓ ਸੌ ਚ ਦੋ ਜਾਂ ਤਿੰਨ ਮੰਨ ਲਓ, ਇੰਨੇ ਕੁ ਪਰਸੈਂਟ ਆ ਜਿਹੜੀ ਸਾਡੇ ਵਾਲੀ ਹੈ।
ਹੂੰ। ਨਾ ਮਾ- ਨਾ ਮਾਤਰ।
ਐਵਰੇਜ ਆ, ਬਾਕੀਆਂ ਦਾ ਸਾਨੂੰ ਨਹੀਂ ਪਤਾ, ਪਰ ਸਾਡੇ ਕੋਲ ਇੰਨੇ ਕੁ ਨੇ।
ਹੀ ਹੈ। ਉਹ ਦੁਬਾਰਾ ਰਿਪੀਟ ਨਹੀਂ ਆਉਂਦੇ?
ਅਮ ਬਹੁਤ ਘੱਟ ਆ ਜੀ, ਕਿਉਂਕਿ ਉਹ ਜਾਂ ਤਾਂ ਮਤਲਬ ਕਨਵਰਟ ਹੋ ਚੁੱਕੇ ਹੁੰਦੇ ਨੇ ਜਾਂ ਉਹਨਾਂ ਦਾ ਦੋ ਚਾਰ ਛੇ ਮਹੀਨੇ, ਸਾਲ ਦੋ ਸਾਲ ਨਸ਼ਾ ਛੱਡ ਚੁੱਕੇ ਹੁੰਦੇ ਨੇ, ਤਾਂ ਉਹ ਆਪਣੇ ਆਪ ਨੂੰ ਮੈਨੇਜ ਕਰਨਾ ਸਿੱਖ ਲੈਂਦੇ ਨੇ ਵੀ ਅਸੀਂ ਬਾਹਰ ਜ਼ਿੰਦਗੀ 'ਚ ਵਿਚਰਨਾ ਕਿਵੇਂ ਆ।
ਹੂੰ ਹੂੰ ਹੂੰ।
ਜੇ ਉਹਨਾਂ ਦੀ ਕਿਤੇ ਨਾ ਕਿਤੇ ਕੋਈ ਬੁਰੀ ਆਦਤ ਰਹਿੰਦੀ ਵੀ ਹੋਏਗੀ ਨਾਲ, ਤਾਂ ਉਹ ਉਹਨੂੰ ਮੈਨੇਜ ਕਰਨਾ ਅੱਗੇ ਲੈ ਜਾਂਦੇ ਨੇ ਵੀ ਉਹ ਪਰਿਵਾਰ 'ਚ ਕਲੇ ਕਲੇਸ਼ ਨਹੀਂ ਰਹਿੰਦਾ।
ਹੂੰ ਸਾਨੂੰ ਤਾਂ ਪਿੱਛੇ ਜੇ ਸੁਣਨ 'ਚ ਇਹ ਆਇਆ, ਕਈ ਬੰਦਿਆਂ ਵੱਲੋਂ ਦੱਸਿਆ ਵੀ ਗਿਆ ਕਿ ਕੁਝ ਕੁ ਪਰਸੈਂਟ ਬੰਦੇ ਇਹ ਜਿਹੇ ਆ ਜਿਹੜੇ ਸੈਂਟਰਾਂ ਦੇ ਵਿੱਚ ਹੀ ਪੱਕੇ ਤੌਰ ਤੇ ਰਹਿ ਰਹੇ ਹੈ, ਵੀ ਉਹਨਾਂ ਦੇ ਪਰਿਵਾਰ ਵੀ ਕਹਿੰਦੇ ਆ ਵੀ ਚਲੋ ਘਰ ਤੋਂ ਦੂਰ ਗਿਆ, ਵੀ ਨਸ਼ਾ ਨਹੀਂ ਕਰਦਾ। ਵੀ ਤੁਹਾਡੇ ਕੋਲ ਵੀ ਕੁਝ ਇਸ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਆ?
ਪੇਸ਼ੈਂਟਸ ਆਉਂਦੇ ਨੇ ਜੀ ਕੁਝ ਕੁ ਫੈਮਲੀਆਂ ਦੇ ਵੀ। ਇਹਦੇ 'ਚ ਮੈਂ ਤੁਹਾਡੇ ਸਵਾਲ ਨੂੰ ਥੋੜਾ ਜਿਹਾ ਲੰਬਾ ਕਰ ਦਿੰਦਾ।
ਹੂੰ
ਪੇਸ਼ੈਂਟਸ ਆਉਂਦੇ ਨੇ ਕਿ ਉਹਨਾਂ ਦੀ ਪ੍ਰੋਬਲਮ ਹੁੰਦੀ ਆ ਨਸ਼ਾ, ਬਟ ਨਸ਼ਾ ਉਹ ਛੇ ਮਹੀਨੇ ਛੱਡ ਲੈਂਦੇ ਨੇ।
ਹੂੰ ਹੂੰ
ਛੱਡਣ ਤੋਂ ਬਾਅਦ ਅੱਗੇ ਪ੍ਰੋਬਲਮ ਆਉਂਦੀ ਹੈ ਜੀ ਕਿ ਉਹ ਰਿਪੀਟ ਕਿਉਂ ਹੋ ਰਹੇ ਨੇ।
ਹੂੰ
ਦੇਖੋ, ਕੋਈ ਵੀ ਬੰਦਾ ਨਸ਼ਾ ਨਹੀਂ ਕਰਨਾ ਚਾਹੁੰਦਾ।
ਹੂੰ
ਆਏ ਹੋਏ ਇਹ ਬੜੇ ਮਾਸੂਮ ਤੇ ਭੋਲੇ ਤੇ ਚੰਗੇ ਲੋਕ ਹੁੰਦੇ ਨੇ, ਦਿਲ ਦੇ ਬਹੁਤ ਚੰਗੇ ਹੁੰਦੇ ਨੇ।
ਹੂੰ ਠੀਕ ਹੈ।
ਪੇਸ਼ੈਂਟ ਨਸ਼ਾ ਨਹੀਂ ਕਰਨਾ ਚਾਹੁੰਦਾ, ਮਾਂ ਪਿਓ ਛਡਾਉਣਾ ਚਾਹੁੰਦਾ ਹੈ, ਸੈਂਟਰ ਵੀ ਕਹਿੰਦਾ ਮੈਂ ਛਡਾਉਣਾ ਚਾਹੁੰਦਾ, ਫਿਰ ਮਸਲਾ ਕਿੱਥੇ ਹੈ?
ਠੀਕ ਹੈ। ਹੂੰ ਹੂੰ ਹੂੰ, ਠੀਕ ਹੈ, ਗੱਲ ਤਾਂ ਇਹੀ ਹੈ ਨਾ।
ਹੁਣ ਬੱਚਾ ਕਹਿੰਦਾ ਮੈਂ ਨਸ਼ਾ ਨਹੀਂ ਕਰਨਾ ਚਾਹੁੰਦਾ, ਮੈਂ ਛੱਡਣਾ ਚਾਹੁੰਦਾ ਹੈ।
ਹੂੰ
ਮਾਂ-ਬਾਪ ਕਹਿੰਦੇ ਅਸੀਂ ਛਡਵਾਉਣਾ ਚਾਹੁੰਦੇ ਆ, ਰੀਹੈਬਿਲਿਟੇਸ਼ਨ ਕਹਿੰਦਾ ਅਸੀਂ ਇਹਦੇ 'ਚ ਯੋਗਦਾਨ ਕਰ ਦਿੰਨੇ ਆ।
ਹੂੰ ਹੂੰ
ਫਿਰ ਪ੍ਰੋਬਲਮ ਕਿੱਥੇ ਆ ਰਹੀ ਆ? ਅਸੀਂ ਉਸ ਚੀਜ਼ ਨੂੰ ਪੁਆਇੰਟ ਕਰਦਾ ਜੀ ਮੈਂ ਪਰਸਨਲੀ, ਨਿੱਜੀ ਤੌਰ ਤੇ, ਵੀ ਇਹ ਕਿੱਥੇ ਪ੍ਰੋਬਲਮ ਆ।
ਹੂੰ। ਕਿੱਥੇ ਪ੍ਰੋਬਲਮ ਹੈ?
ਜਿੱਥੇ ਉਹ ਪ੍ਰੋਬਲਮ ਹੁੰਦੀ ਹੈ, ਉਹਦੇ 'ਚ ਕਈ ਵਾਰੀ ਥੋੜਾ ਜਿਹਾ ਜਨਰੇਸ਼ਨ ਗੈਪ ਫੈਮਿਲੀ ਦਾ ਡਿਸਟ੍ਰੀਬਿਊਟ ਹੁੰਦਾ ਹੈ, ਕੋਈ ਨਾ ਕੋਈ ਐਸੇ ਗਿਲਟ ਹੁੰਦੇ ਨੇ ਜੋ ਮਨ ਦੇ ਵਿੱਚ ਮਾਂ ਪਿਓ ਨੂੰ ਨਹੀਂ ਬੋਲੇ ਜਾਂਦੇ, ਉਹ ਬੱਚਾ ਜ਼ਿਆਦਾਤਰ ਰਿਪੀਟਡ ਰਹਿੰਦੇ ਨੇ।
ਹੂੰ ਹੂੰ ਓਕੇ।
ਤੇ ਮਾਂ-ਬਾਪ ਨੂੰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਪੱਖ ਤੋਂ ਸਤਾ ਰਹੀ ਹੁੰਦੀ ਚੀਜ਼।
ਹੂੰ
ਦਿਲ ਕਿਸੇ ਦਾ ਨਹੀਂ ਕਰਦਾ ਵੀ ਉਹ ਕਿਸੇ ਇੱਕ ਜਗ੍ਹਾ ਦੇ ਉੱਤੇ ਬੈਠਾ ਰਵੇ ਤੇ ਉੱਥੇ ਹੀ ਸਾਰੀ ਉਮਰ ਕੱਢ ਦਵੇ, ਪਰ ਕੀ ਆ ਕਿ ਉਸ ਬੱਚੇ ਦੀ ਵੀ ਪ੍ਰੋਬਲਮ ਹੁੰਦੀ ਹੈ ਕਿ ਉਹਨੂੰ ਵੀ ਚਾਰ ਦੀਵਾਰੀ ਤੋਂ ਬਾਹਰ ਜਾਂਦਿਆਂ ਹੀ ਇਹ ਇਹ ਚੀਜ਼ ਸਤਾਉਂਦੀ ਆ।
ਹੂੰ
ਪਰ ਸਾਨੂੰ ਇਹ ਦੇਖਣਾ ਪਊਗਾ ਵੀ ਉਹ ਬੱਚਾ ਕਰ ਕਿਉਂ ਰਿਹਾ ਬਾਰ-ਬਾਰ, ਕਿ ਉਹਦਾ ਇਸ਼ੂ ਕੀ ਆ, ਫਿਜ਼ੀਕਲੀ ਇਸ਼ੂ ਆ, ਮਾਨਸਿਕ ਇਸ਼ੂ ਆ, ਉਹਦਾ ਦਿਮਾਗੀ ਤੌਰ ਤੇ ਹੈ, ਜਾਂ ਉਹ ਸਿਰਫ ਮਨੋਰੰਜਨ ਲਈ, ਮਜ਼ੇ ਲਈ ਕਰ ਰਿਹਾ ਬਾਰ-ਬਾਰ, ਜਾਂ ਉਹ ਕਿਸੇ ਨੂੰ ਹਰਟ ਕਰਦਾ।
ਵੀ ਇਨਫੀਰੀਅਰਿਟੀ ਕੰਪਲੈਕਸ ਆ ਉਹਨਾਂ ਬੱਚਿਆਂ 'ਚ। ਹਾਂ, ਗੱਲ ਉਹੀ ਹੈ। ਹੂੰ
ਕਈ ਵਾਰੀ ਬੱਚੇ ਜਿੱਦ 'ਚ ਆ ਕੇ ਕਰਦੇ ਨੇ ਵੀ ਤੁਸੀਂ ਐ ਕੀਤਾ, ਮੈਂ ਅਸੀਂ ਐ ਕਰਾਂਗੇ, ਤੁਸੀਂ ਐ ਕੀਤਾ, ਅਸੀਂ ਐ ਕਰਾਂ।
ਓਕੇ। ਜਿੱਦ ਵੀ ਵਾਲੇ ਜਿੱਦ ਵਾਲੇ ਵੀ ਹੈ।
ਆਪਾਂ ਉਸ ਚੀਜ਼ ਨੂੰ ਠੀਕ ਕਰਨਾ ਆ।
ਠੀਕ ਹੈ।
ਔਰ ਜਿਹੜੇ ਇਦਾਂ ਸਮਾਂ ਕੱਢ ਰਹੇ ਹੁੰਦੇ ਨੇ ਜਾਂ ਨਿਕਲ ਰਿਹਾ ਹੁੰਦਾ ਉਹਨਾਂ ਦਾ, ਉਹ ਪਰਿਵਾ- ਪਰਿਵਾਰ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਉੱਥੇ ਪੈਸੇ ਦੇਣੇ ਜਾਂ ਉੱਥੇ ਰੱਖਣਾ ਚੰਗਾ ਆ, ਵੀ ਇਹ ਕਮ ਸੇ ਕਮ ਜਿੰਦਾ ਤਾਂ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਤਾਂ ਹੈ, ਸਿਹਤ ਬਚੀ ਆ, ਨਸ਼ੇ ਤੋਂ ਦੂਰ ਆ।
ਹੂੰ। ਹੂੰ
ਸੋ ਉਹ ਫੈਮਿਲੀ ਦੇ ਪਰਸਨਲੀ ਇਦਾਂ ਦੇ ਕੋਈ ਇਸ਼ੂ ਹੁੰਦੇ ਆ, ਇੱਕ ਅੱਧਾ ਪੇਸ਼ੈਂਟ ਕੋਈ ਇਦਾਂ ਦਾ ਹੁੰਦਾ ਹੈ ਅਸਾਧਾਰਨ।
ਬੇਸ ਮਤਲਬ ਬੇਸਿਕਲੀ ਘਰ ਦਾ ਮਾਹੌਲ ਵੀ ਬਹੁਤ ਮੈਟਰ ਕਰਦਾ ਬੰਦੇ ਨੂੰ ਠੀਕ ਕਰਨ ਵਾਸਤੇ।
ਸੌ ਪਰਸੈਂਟ ਘਰ ਦਾ ਮਾਹੌਲ ਹੀ ਮੈਟਰ ਕਰਦਾ ਹੈ ਜੀ। ਜਦੋਂ ਵੀ ਇਹ ਬੱਚੇ ਸ਼ੁਰੂਆਤ ਕਰਦੇ ਨੇ, ਉਹ ਦੇਖੋ ਮਾਂ ਦੇ ਪੇਟ ਚੋਂ, ਗਰਭ ਚੋਂ ਕੋਈ ਸਿੱਖ ਕੇ ਨਹੀਂ ਆਇਆ ਨਸ਼ਾ, ਇਸ ਸਮਾਜ ਨੇ ਦਿੱਤਾ, ਉਹਨਾਂ ਨੂੰ ਵੇਖ ਕੇ ਉਹ ਲੱਗੇ ਨੇ ਤੇ ਇਹ ਸਮਾਜ ਹੀ ਉਹਨਾਂ ਨੂੰ ਸੁਧਾਰਨ ਦਾ ਕੰਮ ਕਰਦਾ ਹੈ।
ਹਾਂਜੀ। ਠੀਕ ਹੈ ਜੀ। ਹੂੰ ਹੂੰ
ਉਹ ਬੱਚਿਆਂ ਨੇ ਜਦੋਂ ਆਪਣੇ ਪਰਿਵਾਰ ਨੂੰ ਪਿੱਛੇ ਕਿਸੇ ਨੂੰ ਗਲਤ ਨਜ਼ਰਾਂ ਦੇ ਨਾਲ ਇਹ ਦੇਖ ਲਿਆ ਕਿ ਉਹ ਕੁਛ ਨਾ ਕੁਛ ਗਲਤ ਕਰਦੇ ਨੇ ਜਾਂ ਉਹਨਾਂ ਦਾ ਆਲਾ ਦੁਆਲਾ ਜਾਂ ਤਾਣਾ ਬਾਣਾ ਕੁਛ ਗਲਤ ਕਰਦਾ ਹੈ, ਤਾਂ ਉਹ ਬੰਦੇ ਕਰਨਾ ਸ਼ੁਰੂ ਕਰ ਲੈਂਦੇ ਨੇ ਕਿਸੇ ਗਲਤ ਸੁਸਾਇਟੀ 'ਚ, ਪਰ ਉਹ ਸ਼ੁਰੂਆਤ ਤੋਂ ਉਹਨਾਂ ਦਾ ਬਚਪਨ ਜੋ ਹੁੰਦਾ ਹੈ, ਉਹ ਉਦੋਂ ਤੋਂ ਜਾਂ ਤਾਂ ਗੁੱਸੇਖੋਰ ਹੁੰਦੇ ਨੇ, ਉਹ ਥੋੜੇ ਥੋੜੇ ਵੱਖਰੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਬਚਪਨ ਤੋਂ।
ਹੂੰ ਹੂੰ ਹੂੰ
ਉਹਨਾਂ ਨੂੰ ਕੋਈ ਘੂਰ ਦਿੰਦਾ ਹੈ ਤਾਂ ਉਹ ਆਮ ਖੇਡਾਂ ਵਾਂਗ ਖੇਡ ਨਹੀਂ ਖੇਡਦੇ।
ਇਹ ਗੱਲ ਦਰਸ਼ਕੋ ਤੁਸੀਂ ਨੋਟ ਕਰੋ ਵੀ ਹਰ ਬੰਦਾ ਪਰਿਵਾਰ ਵਾਲਾ ਹੈ।
ਉਹ ਆਮ ਗੱਲ ਖੇਡ ਨਹੀਂ ਖੇਡਦੇ, ਉਹ ਵੱਖਰੀ ਖੇਡ ਨੂੰ ਲੈਣਾ ਸ਼ੁਰੂ ਕਰਦੇ ਨੇ, ਉਹ ਆਮ ਬੱਚਿਆਂ ਵਾਂਗ ਨਹੀਂ ਵਿਚਰਦੇ। ਇਹ ਨਸ਼ਾ ਕਰਨ ਤੋਂ ਪਹਿਲਾਂ ਦੀਆਂ ਅਲਾਮਤਾਂ ਨੇ, ਉਸ ਬੱਚੇ 'ਚ ਬਚਪਨ ਤੋਂ ਹੁੰਦੀਆਂ ਨੇ। ਅਚਾਨਕ ਹੋਣ ਵਾਲੇ ਪੰਜ ਦਸ ਪਰਸੈਂਟ ਹੋਣਗੇ ਜੀ, ਪਰ ਜੋ ਬੱਚੇ ਇਸ ਨਸ਼ੇ ਦੀ ਦਲਦਲ 'ਚ ਪੈਂਦੇ ਨੇ, ਉਹ ਦਿਲ ਦੇ ਬਹੁਤ ਕੋਮਲ, ਚੰਗੇ, ਨਿਹਾਇਤ ਬਹੁਤ ਜ਼ਿਆਦਾ ਰੱਬ ਨੂੰ ਮੰਨਣ ਵਾਲੇ, ਪਿਆਰ ਕਰਨ ਵਾਲੇ, ਸਾਰਿਆਂ ਦੇ ਪੈਰੀਂ ਹੱਥ ਲਾਉਣ ਵਾਲੇ, ਭੱਜ ਭੱਜ ਕੇ ਕੰਮ ਕਰਨ ਵਾਲੇ ਬੱਚੇ ਹੁੰਦੇ ਨੇ। ਉਹ ਬਚਪਨ ਤੋਂ ਉਹਨਾਂ ਨੂੰ ਜਦੋਂ ਕੋਈ ਘੂਰ ਦਿੰਦਾ ਹੈ ਵੱਡਾ, ਜਾਂ ਇਹਨਾਂ ਦੀਆਂ ਸਟੇਜਾਂ ਹੁੰਦੀਆਂ ਨੇ, ਉਹ ਸ਼ੁਰੂ ਤੋਂ ਵੱਖਰਾ ਰਹਿਣਾ ਸ਼ੁਰੂ ਕਰਦੇ ਨੇ। ਉਹ ਕਿਤੇ ਨਾ ਕਿਤੇ ਅੱਗੇ ਆ ਕੇ ਉਹਨਾਂ ਨੂੰ ਚੰਗਿਆਰੀ ਇਸ ਚੀਜ਼ 'ਚ ਸਹਾਰਾ ਮਿਲਦਾ, ਬੋਰੀਅਤ ਨੂੰ ਖਤਮ ਕਰਦੇ ਨੇ, ਕਰੇਵ ਤੇ ਇਕੱਲਾਪਣ ਮਹਿਸੂਸ ਕਰਕੇ ਉਹ ਇਹਦੇ ਦਲਦਲ 'ਚ ਅੱਗੇ ਵੱਧ ਜਾਂਦੇ ਨੇ।
ਤੇ ਇਹ ਜਿਹੜਾ ਇਹਨਾਂ ਦਾ ਟਰੀਟਮੈਂਟ ਹੈ ਵੀ ਇਹ ਕਿੰਨੇ ਸਟੈਪਸ ਦਾ ਕੀ ਟਰੀਟਮੈਂਟ ਹੈ?
ਭਾਜੀ, ਸਟੈਪਸ ਤਾਂ ਇਹ ਮੰਨ ਲਓ ਵੀ ਤਿੰਨ ਤੋਂ ਚਾਰ ਸਟੈਪ ਹੈਗੇ ਨੇ।
ਠੀਕ ਹੈ ਜੀ।
ਅਸੀਂ ਬੰਦੇ ਨੂੰ ਬੇਸਿਕਲੀ ਠੀਕ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਮੰਨ ਲਓ ਫਿਜ਼ੀਕਲੀ ਆ ਕਿ ਬੰਦਾ ਫਿੱਟ ਹੋਣਾ ਜ਼ਰੂਰੀ ਆ।
ਠੀਕ ਹੈ। ਠੀਕ ਹੈ।
ਫਿਜ਼ੀਕਲੀ ਫਿੱਟ ਹੋਣਾ ਜ਼ਰੂਰੀ ਆ, ਉਹਦੇ ਲਈ ਉਹਦੇ ਡਾਈਟ ਦਾ ਧਿਆਨ ਰੱਖਣਾ, ਫਿਰ ਉਸ ਤੋਂ ਬਾਅਦ ਉਹਨੇ ਯੋਗਾ ਕਰਨਾ, ਮੈਡੀਟੇਸ਼ਨ ਕਰਨੀ, ਉਸ ਤੋਂ ਬਾਅਦ ਕਾਉਂਸਲਿੰਗ ਦਾ ਸਟੈਪ ਆਉਂਦਾ ਮਾਨਸਿਕ ਤੌਰ ਤੇ।
ਹੂੰ ਠੀਕ ਹੈ।
ਉਸ ਤੋਂ ਬਾਅਦ ਅੱਗੇ ਸਪਿਰਚੁਅਲ ਆਉਂਦਾ ਹੈ ਕਿ ਉਹ ਅਧਿਆਤਮਿਕ ਤੌਰ ਤੇ ਰੱਬ ਦਾ ਸ਼ੁਕਰਾਨਾ ਕਰਦਾ ਹੈ ਔਰ ਉਹ ਕਿਸ ਵਾਸਤੇ ਕਰਦਾ ਹੈ, ਉਹਨੇ ਨਸ਼ਾ ਛੱਡਣਾ ਹੈ, ਉਹ ਕਿਸ ਦੇ ਲਈ ਛੱਡਣਾ ਹੈ ਤੇ ਕਿਉਂ ਛੱਡਣਾ ਹੈ, ਔਰ ਉਹ ਇਸ ਜੀਵਨ 'ਚ ਆਇਆ ਕਿਉਂ ਆ।
ਕਿ ਨਹੀਂ, ਠੀਕ ਹੈ। ਹੂੰ ਹੂੰ
ਇਹ ਤਿੰਨ ਚਾਰ ਸਟੇਜਾਂ ਨੇ। ਉਹਦੇ 'ਚ ਮੰਨ ਲਓ ਕਿ ਪਹਿਲੇ ਤੌਰ ਤੇ ਵੀ ਇੱਕ ਬੰਦਾ ਮਾਨਸਿਕ ਤੌਰ ਤੇ ਸਟੇਬਲ ਹੋਣਾ ਚਾਹੀਦਾ ਹੈ, ਸਰੀਰਕ ਤੌਰ ਤੇ ਹੋਣਾ ਚਾਹੀਦਾ ਹੈ, ਸਮਾਜਿਕ ਤੌਰ ਤੇ ਹੋਣਾ ਚਾਹੀਦਾ ਹੈ ਔਰ ਆਰਥਿਕ ਤੌਰ ਤੇ ਹੋਣਾ ਚਾਹੀਦਾ ਹੈ।
ਹੂੰ ਹੂੰ ਠੀਕ ਹੈ।
ਇਹ ਚਾਰ ਸਟੇਜਾਂ ਵੈਸੇ ਹੀ ਦੁਨੀਆ ਦੇ ਵਿੱਚ ਹਰ ਬੰਦਾ ਸਰਵਾਈਵ ਇਹਨਾਂ ਚਾਰ ਸਟੇਜਾਂ ਨਾਲ ਕਰਦਾ, ਪਰ ਜਿਹੜਾ ਸਾਡਾ ਟਰੀਟਮੈਂਟ ਹੈ ਜੀ, ਉਹਨੂੰ ਪਹਿਲਾਂ ਫਿਜ਼ੀਕਲੀ ਫਿੱਟ ਕਰਦੇ ਹਾਂ, ਫਿਰ ਉਸ ਨੂੰ ਮਾਨਸਿਕ ਤੌਰ ਤੇ ਫਿੱਟ ਕਰਦੇ ਹਾਂ, ਫਿਰ ਉਸ ਨੂੰ ਸਮਾਜ ਦੇ ਨਾਲ ਜੋੜਨ ਵਾਸਤੇ ਪ੍ਰੇਰਿਤ ਕਰਦੇ ਹਾਂ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਨੇ, ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਦੀ individual counselling, group counselling, family counsellings, ਉਹਨਾਂ ਦੇ ਗਾਣੇ ਬੋਲਣ ਦਾ ਪ੍ਰਬੰਧ, ਉਹਨਾਂ ਦੇ ਨੱਚਣ ਗਾਉਣ ਦਾ ਪ੍ਰਬੰਧ, ਉਹਨੂੰ ਬਿਨਾਂ ਨਸ਼ੇ ਤੋਂ ਇਹ ਮਹਿਸੂਸ ਹੀ ਨਾ ਹੋਵੇ, ਉਹਦਾ ਮਨੋਬਲ ਇੰਨਾ ਉੱਚਾ ਹੋਵੇ ਕਿ ਮੈਨੂੰ ਕਿਸੇ ਨਸ਼ੇ ਦੀ ਜ਼ਰੂਰਤ ਆ, ਮੈਨੂੰ ਕਿਸੇ ਸਹਾਰੇ ਦੀ ਜ਼ਰੂਰਤ ਆ। ਉਹ ਪਿਆਰ ਦੀ ਭਾਵਨਾ ਉਹਦੇ ਅੰਦਰ ਪੈਦਾ ਕਰਨ ਲਈ ਭਾਈ ਜੀ ਚਾਰ ਪੰਜ ਇਹ ਜਿਹੜੇ ਸਟੈਪ ਨੇ ਇਹ ਕੀਤੇ ਜਾਂਦੇ ਨੇ, ਔਰ ਇਸ ਤੋਂ ਅੱਗੇ ਵੀ ਕਈ ਇਹਦੀਆਂ ਕਿਸਮਾਂ ਨੇ, ਉਹ ਸਾਰੀਆਂ ਜਿਹੜੀਆਂ ਔਨ ਸਿਲੇਬਸ ਵਿੱਚ ਆਪਾਂ ਇਹ ਜਿਹੜੀਆਂ ਵਿਚਰਦੇ ਆ ਤੇ ਕਰਵਾਉਂਦੇ ਆ।
ਤੇ ਜਿਹੜੇ ਉਰੇ ਤੁਹਾਡੇ ਕੋਲ ਮੰਨ ਲਓ ਆਪਾਂ ਪੇਸ਼ੈਂਟਸ ਕਹਿ ਲੈਂਦੇ ਆ ਵੀ ਆਪਾਂ ਨਸ਼ੇੜੀ ਨਹੀਂ ਵਰਡ ਵਰਤਾਂਗੇ, ਵੀ ਉਹ ਰਹਿੰਦੇ ਆ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮਿਲਣ ਦੀ ਇਜਾਜ਼ਤ ਹੁੰਦੀ ਹੈ ਤੁਹਾਡੇ ਕੋਲ?
ਬਿਲਕੁਲ ਇਜਾਜ਼ਤ ਹੁੰਦੀ ਹੈ ਜੀ। ਹੁਣ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੁੰਦੀ, ਪਰ ਇੱਥੇ ਮੈਂ ਥੋੜਾ ਜਿਹਾ ਇਹ ਦੱਸਣਾ ਜ਼ਰੂਰ ਠੀਕ ਸਮਝਦਾ ਕਿ ਸਪੋਜ਼ ਮੰਨ ਲਓ ਵੀ ਅਸੀਂ ਸੀ, ਮੈਂ ਮੇਰੀ ਆਪਣੀ ਭਾਵਨਾ ਸੀ ਕਿ ਮੈਨੂੰ ਫੈਮਿਲੀ ਤਿੰਨ ਮਹੀਨਿਆਂ ਦੇ ਵਿੱਚ ਲੈ ਜਾਵੇ ਤੇ ਮੈਂ ਨਸ਼ਾ ਨਹੀਂ ਕਰਾਂਗਾ।
ਹੂੰ ਹੂੰ ਠੀਕ ਹੈ।
ਔਰ ਮੈਂ ਸੈਂਟਰ ਨੂੰ ਵਿਖਾਉਣਾ ਚਾਹੁੰਦਾ ਸੀ ਵੀ ਮੈਂ ਅੱਜ ਮੈਨੂੰ ਭੇਜ ਦਿਓ ਤੇ ਮੈਂ ਠੀਕ ਦੋ ਦਿਨ ਬਾਅਦ ਮੁੜ ਆਉਂਗਾ।
ਠੀਕ ਹੈ।
ਇਹ ਸਿਰਫ ਮਾਨਸਿਕ ਰੋਗ ਦੀਆਂ ਮੇਰੀਆਂ ਸ਼ੁਰੂਆਤਾਂ ਸੀਗੀਆਂ।
ਠੀਕ ਹੈ।
ਬੰਦੇ ਨੇ ਕਰਨਾ ਕੀ ਆ?
ਹਾਂ।
ਉਸ ਨੂੰ ਰਹਿਣ ਵਾਸਤੇ ਜਗ੍ਹਾ ਚਾਹੀਦੀ, ਛੱਤ ਚਾਹੀਦੀ ਆ, ਰੋਟੀ ਚਾਹੀਦੀ ਆ ਤੇ ਕੱਪੜਾ ਚਾਹੀਦਾ।
ਹੂੰ ਹੂੰ ਹੂੰ
ਉਹ ਤਿੰਨ ਚੀਜ਼ਾਂ ਆਲਰੇਡੀ ਹੁੰਦੀਆਂ ਨੇ, ਬਟ ਉਹਦੀਆਂ ਇੱਛਾਵਾਂ ਇਹ ਹੁੰਦੀਆਂ ਨੇ ਕਿ ਮੈਂ ਜਲਦੀ ਜਲਦੀ ਇਹਨਾਂ ਨੂੰ ਪ੍ਰੂਵ ਕਰਕੇ ਵਿਖਾ ਦਾਂ ਕਿ ਮੈਂ ਠੀਕ ਆ, ਮੈਂ ਨਸ਼ਾ ਛੱਡਦਾ।
ਹੂੰ ਹੂੰ ਵੀ ਮੈਂ ਨਸ਼ਾ ਛੱਡਤਾ। ਠੀਕ ਹੈ।
ਜਿਹਨੇ ਛੱਡਣਾ ਭਾਜੀ, ਉਹਦੀਆਂ ਆਦਤਾਂ ਨੇ ਦੱਸਣਾ, ਜਿਹਨੇ ਛੱਡੀ ਰੱਖਣਾ ਉਹਦੀਆਂ ਵੀ ਆਦਤਾਂ ਨੇ ਦੱਸਣਾ।
ਹੂੰ
ਹੁਣ ਰਿਹੈਬ ਵਾਲੇ ਬਹੁਤੇ ਕੀ ਕਰਦੇ ਆ ਬੱਚੇ, ਕਿ ਉਹ ਕਹਿੰਦੇ ਆ ਵੀ ਮੇਰੇ ਤੇ ਪਰਚਾ ਪੈ ਗਿਆ ਸੀ, ਮੈਂ ਜੇਲੇ ਚਲਾ ਗਿਆ ਸੀ, ਮੈਂ ਮਾਸੀ ਕੋਲੇ ਚਲਾ ਗਿਆ ਸੀ, ਕਿਉਂਕਿ ਉਹਨੇ ਛੱਡਣਾ ਨਹੀਂ ਆ, ਉਹਨੇ ਲੁਕਾ ਰੱਖਣਾ।
ਹੂੰ ਹੂੰ ਹੂੰ।
ਹੁਣ ਮੈਨੂੰ ਬੁਖਾਰ ਚੜਿਆ ਤਾਂ ਮੈਂ ਦੱਸ ਵੀ ਦਊਂਗਾ ਵੀ ਭਾਈ ਮੈਨੂੰ ਬੁਖਾਰ ਚੜਿਆ ਸੀ, ਮੈਂ ਫਲਾਣੇ ਡਾਕਟਰ ਕੋਲੋਂ ਦਵਾਈ ਲਈ ਤੇ ਮੈਨੂੰ ਆਰਾਮ ਆ ਗਿਆ, ਅੱਜ ਮੈਂ ਠੀਕ ਮਹਿਸੂਸ ਕਰ ਰਿਹਾ।
ਹੂੰ। ਹੂੰ ਹੂੰ
ਹੁਣ ਜਿਹਨੇ ਛੱਡਣਾ ਉਹਦੇ ਲਈ ਜੀ ਇਹੀ ਗੁਰਦੁਆਰਾ ਹੈ, ਇਹੀ ਮੰਦਿਰ ਆ, ਇਹੀ ਮਸਜਿਦ ਆ। ਜਿਹਨੇ ਨਹੀਂ ਛੱਡਣਾ ਉਹਨੇ ਆਪਣੇ ਮਾਂ-ਬਾਪ 'ਚ ਵੀ ਕਮੀਆਂ ਕੱਢੀਆਂ, ਆਪਣੀ ਘਰ ਵਾਲੀ ਭੈਣ ਭਾਈ 'ਚ ਵੀ ਕੱਢੀਆਂ, ਉਦਾਂ ਹੀ ਉਹਨੇ ਹਰ ਥਾਂ ਤੇ ਜਿੱਥੇ ਰਹਿਣਾ ਹੈ ਉੱਥੇ ਉਹਨੇ ਉਹਨੇ ਕਮੀਆਂ ਕੱਢ ਦੇਣੀਆਂ।
ਹੂੰ
ਇਹ ਐਡਿਕਟ ਦੀ ਮਾੜੀ ਇੱਕ ਸੋਚ ਹੁੰਦੀ ਹੈ, ਇੱਕ ਸੋਚ ਜਿਹੜੀ ਆ ਉਹ ਹੀ ਹੁੰਦੀ ਆ। ਮਿਲਣ ਦੀ ਇਜਾਜ਼ਤ ਸਾਰਿਆਂ ਨੂੰ ਹੁੰਦੀ ਆ, ਬਟ ਇਹ ਕਿ ਦੇਖੋ ਅੱਜ ਤੁਸੀਂ ਬੰਦੇ ਆਜ਼ਾਦ ਨੂੰ ਫੜ ਕੇ ਅੰਦਰ ਕੀਤਾ ਹੋਇਆ ਹੈ, ਕੈਦ ਤਾਂ ਕੈਦ ਹੀ ਹੈ ਨਾ ਜੀ।
ਹੂੰ
ਇੱਥੇ ਰਹਿ ਕੇ ਉਹ ਨਸ਼ੇ ਤੋਂ ਆਜ਼ਾਦ ਨੇ, ਅੱਜ ਉਹ ਗੁਲਾਮ ਨਹੀਂ ਹੈਗੇ, ਬਟ ਉਹਨਾਂ ਨੂੰ ਲੱਗਦਾ ਕਿ ਸਾਨੂੰ ਕਿਸੇ ਚਾਰ ਦੀਵਾਰੀ ਨੇ ਰੋਕਿਆ ਹੋਇਆ।
ਹੂੰ। ਹੂੰ
ਤੇ ਉਹ ਜਦੋਂ ਮੰਨ ਲਓ ਦੋ ਚਾਰ ਪੰਜ ਦਿਨ ਬਾਅਦ ਹੀ ਕੋਈ ਮਿਲਣ ਆ ਜਾਂਦਾ ਹੈ, ਤਾਂ ਪੰਜ ਦਿਨ ਬਾਅਦ ਮਿਲਦਿਆਂ ਹੀ ਉਹ ਜਾਂ ਤਾਂ ਭਾਵੁਕ ਹੋਏਗਾ, ਰੋਏਗਾ, ਜਾਂ ਫਿਰ ਉਹਨਾਂ ਦੇ ਸਿੱਧਾ ਗਲ ਪੈਣਾ ਸ਼ੁਰੂ ਕਰ ਦੇਗਾ ਕਿ ਤੁਸੀਂ ਮੈਨੂੰ ਫੜਾਇਆ ਕਿਉਂ।
ਹੂੰ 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 ਹੂੰ
ਸੋ ਉਸ ਨੂੰ ਪੰਤਾਲੀ ਪੰਜਾਹ ਦਿਨ ਦਾ ਟਾਈਮ ਲੱਗਦਾ ਥੋੜਾ ਜਿਹਾ ਨਾਰਮਲ ਆਉਣ 'ਚ, ਤਾਂ ਉਦੋਂ ਉਹਦੇ ਪਰਸਨੈਲਿਟੀ ਦੇ ਹਿਸਾਬ ਨਾਲ ਮਿਲਾ ਵੀ ਦਿੰਦੇ ਆ।
ਮਿਲਾ ਵੀ ਦਿੰਦੇ ਹੋ।
ਕਈ ਬੱਚੇ ਆਪ ਵੀ ਆਉਂਦੇ ਆ, ਉਹ ਪ੍ਰੇਰਿਤ ਹੋ ਕੇ ਆਉਂਦੇ ਨੇ ਕਿ ਅਸੀਂ ਛੱਡਣਾ ਹੈ, ਸਾਡੀ ਹੈਲਪ ਕਰਿਓ, ਤਾਂ ਉਹਨਾਂ ਦੀ ਪ੍ਰਮਾਤਮਾ ਬਾਂਹ ਫੜਦਾ ਜੀ।
ਠੀਕ ਹੈ। ਹੂੰ
ਕਰਨਾ ਤਾਂ ਉਹਨੇ ਆਪਣਾ ਜੋ ਸਰੀਰ ਹੈ, ਆਪਾਂ ਤਾਂ ਇੱਕ ਦੂਜੇ ਦੀ ਹੱਥ ਨਾਲ ਮਦਦ ਫਿਜ਼ੀਕਲੀ ਕਰ ਸਕਦੇ ਹਾਂ ਕਿ ਕੋਈ ਦਵਾਈ ਫੜਾਤੀ ਹੈ, ਕੋਈ ਪਾਣੀ ਫੜਾਤਾ ਹੈ, ਕੋਈ ਲੱਤਾਂ ਘੁੱਟਤੀਆਂ।
ਹੂੰ will power ਤਾਂ ਉਹਦੀ ਆਪਣੀ ਹੈ।
Will power ਆਪਣੀ ਹੈ, ਕਿਰਪਾ ਉਸ ਪਰਮਾਤਮਾ ਦੀ ਹੋਣੀ ਹੈ ਹੈ ਨਾ ਜੀ।
ਪਰਮਾਤਮਾ ਦੀ ਹੈ, ਠੀਕ ਹੈ ਨਾ।
ਮਿਲਣ ਦੀ ਇਜਾਜ਼ਤ ਹੁੰਦੀ ਆ ਪਰ ਸਮੇਂ ਦੇ ਨਾਲ, ਹੈ ਨਾ ਜੀ। ਹੁਣ ਕੱਲ ਬੰਦਾ ਤੋੜ ਚ ਆਇਆ ਹੈ, ਤਾਂ ਉਹ ਅੱਜ ਉੱਠ ਕੇ ਉਹਨੂੰ ਕਹੀਏ ਤੇਰੇ ਮੰਮੀ ਪਾਪਾ ਜਾਂ ਭੈਣ ਭਾਈ ਆਏ ਨੇ, ਤਾਂ ਉਹ ਉਹਨੂੰ ਜ਼ਹਿਰ ਵਰਗੇ ਲੱਗਣਗੇ, ਉਹ ਉਹਨਾਂ ਦੇ ਪ੍ਰਤੀ ਪਿਆਰ ਨਹੀਂ ਆਏਗਾ।
ਹੂੰ ਹੂੰ
ਉਹਨੂੰ ਆਏਗਾ ਕਿ ਮੈਨੂੰ ਇੱਕ ਤਾਂ ਇਹਨਾਂ ਨੇ ਅੰਦਰ ਕਰਵਾਤਾ, ਫੜਾਤਾ, ਮਾੜੇ ਲੱਗਦੇ ਹੁੰਦੇ ਆ ਜੀ।
ਉਸ ਟਾਈਮ ਮਾਂ-ਬਾਪ ਮਾੜੇ ਲੱਗ ਰਹੇ ਹੁੰਦੇ ਆ। ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਭਾਜੀ ਵੀ ਇਹ ਨਸ਼ੇ ਤੋਂ ਦੂਰ ਹੋਏ ਨੂੰ?
ਮੈਨੂੰ ਭਾਜੀ ਹੈ ਤਾਂ ਮੈਂ ਮਤਲਬ ਪੰਦਰਾਂ ਵੀਹ ਸਾਲ ਤੋਂ ਇਸ ਲਾਈਨ 'ਚ ਹੀ ਆ, ਹੈ ਨਾ ਜੀ, ਦੋ ਹਜ਼ਾਰ ਗਿਆਰਾਂ ਤੋਂ।
ਠੀਕ ਹੈ ਜੀ। ਠੀਕ ਹੈ।
ਬਟ ਇਹ ਜਿਹੜਾ ਪ੍ਰੋਪਰ ਸੋਬਰਟੀ 'ਚ ਕਲੀਨ ਹੋਏ ਆ ਜੀ, ਉਹ ਦੋ ਸਾਲ ਹੋ ਗਏ ਨੇ।
ਦੋ ਸਾਲ ਹੋ ਗਏ ਜੀ।
ਹਾਂਜੀ, ਪਹਿਲੀ ਜਨਵਰੀ ਨੂੰ ਫਿਰ ਆਪਣਾ ਰਿਕਵਰੀ ਬਰਥਡੇ ਆ ਰਿਹਾ, ਮਤਲਬ ਇਹ ਦੋ ਸਾਲ ਦਾ ਸਮਾਂ ਹੋ ਗਿਆ।
ਠੀਕ ਹੈ।
ਬਟ ਇਹ ਕਿ ਇਸ ਲਾਈਨ 'ਚ ਪੈ ਜਦੋਂ ਰਹਿਣਾ ਸੈਂਟਰ 'ਚ, ਜਦ ਘਰ ਜਾਣਾ ਤਾਂ ਘਰ ਜਾ ਕੇ ਫਿਰ ਇੱਕ ਦੋ ਦਿਨ ਕਰ ਲੈਣਾ।
ਹੂੰ ਹੂੰ
ਔਰ ਇਹ ਬੜੀ ਮਿਸਟੇਕ ਕਰਦੇ ਸੀ ਅਸੀਂ, ਮੈਂ ਖਾਸ ਕਰਕੇ, ਕਿ ਜਿਹੜੇ ਲੋਕਾਂ ਨੇ ਸਾਨੂੰ ਠੀਕ ਹੋਇਆਂ ਵੇਖਣਾ ਉਹਨਾਂ ਦੇ ਸਾਹਮਣੇ ਜਾ ਕੇ ਅਸੀਂ ਨਸ਼ਾ ਕਰ ਲੈਂਦੇ ਹਾਂ, ਔਰ ਜਿਹੜੇ ਲੋਕਾਂ ਨੇ ਸਾਨੂੰ ਠੀਕ ਹੋਇਆਂ ਦਾ ਮਤਲਬ ਹੀ ਨਹੀਂ ਹੈ ਕੋਈ, ਉਹ ਇੱਥੇ ਸੈਂਟਰ ਦੇ ਵਿੱਚ ਰਹਿ ਰਹੇ ਆ, ਰਿਹੈਬ 'ਚ ਰਹਿ ਰਹੇ ਆ, ਹੁਣ ਪਰਿਵਾਰ ਤਾਂ ਪਿੱਛੇ ਆ, ਉਹਨਾਂ ਕੋਲੇ ਜਾ ਕੇ ਅਸੀਂ ਨਸ਼ਾ ਕਰ ਲੈਣਾ, ਦੋ ਦਿਨ ਕਰ ਲੈਣਾ ਤੇ ਸੈਂਟਰ ਵਾਲਿਆਂ ਦੇ ਕੋਲੇ ਆ ਕੇ ਫਿਰ ਠੀਕ ਬਣ ਜਾਣਾ।
ਹੂੰ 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 ਹੂੰ
ਤਾਂ ਉਹ ਚੀਜ਼ ਜਿਹੜੀ ਸੀ ਉਹ ਉਹਨਾਂ ਦੇ ਦਿਮਾਗ 'ਚ ਤਾਂ ਉਹੀ ਚੀਜ਼ ਰਹਿੰਦੀ ਹੈ ਵੀ ਇਹ ਸੈਂਟਰ ਵੀ ਕਰਦੇ ਹੋਣਗੇ, ਹੈਨਾ।
ਸੈਂਟਰ ਵੀ ਕਰਦੇ ਹੋਣੇ ਮੇਬੀ।
ਉਹ ਉੱਥੇ ਅਸੀਂ ਮੈਂ ਗਲਤ ਸੀਗਾ।
ਹੂੰ
ਸੋ ਇਸ ਕਰਕੇ ਕਾਫੀ ਲੰਮਾ ਸਮਾਂ ਲੱਗ ਗਿਆ ਜੀ ਇਸ ਗੱਲ ਨੂੰ ਸਮਝਦੇ। ਬਾਕੀ ਉਸ ਪ੍ਰਮਾਤਮਾ ਦੀ ਜਦੋਂ ਕਿਰਪਾ ਹੋਣੀ ਹੈ ਜੀ, ਸਮਾਂ ਸਮੇਂ ਸਮਰੱਥ ਉਦੋਂ ਹੀ ਹੋਣੀ ਹੈ ਜੀ।
ਹਾਂ, ਸ਼ੁਕਰ। ਇਹ ਵੈਸੇ ਅਸੀਂ ਵੀ ਦੇਖਿਆ ਵੀ ਜਿਵੇਂ ਤੁਸੀਂ ਕਿਹਾ ਵੀ ਮੇਰਾ ਬਰਥਡੇ ਆ ਰਿਹਾ ਵੀ ਡੀ ਐਡਿਕਸ਼ਨ ਦਾ, ਇਹ ਤਕਰੀਬਨ ਸੈਂਟਰ ਵਾਲੇ ਸੈਲੀਬ੍ਰੇਟ ਕਰਦੇ ਆ, ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ।
ਇਹ ਨਵਾਂ ਜਨਮ ਆ ਭਾਜੀ, ਨਵਾਂ ਜਨਮ ਆ। ਪਹਿਲਾਂ ਕੋਈ ਚੀਜ਼ਾਂ ਦਾ ਨਾ ਕੱਪੜੇ ਪਾਉਣ ਦਾ ਪਤਾ, ਨਾ ਖਾਣਾ ਖਾਣ ਦਾ ਪਤਾ ਸਿਹਤ ਦੇ ਪ੍ਰਤੀ, ਨਾ ਪਰਿਵਾਰ ਦੇ ਨਾਲ ਜੀ ਹਜ਼ੂਰੀ ਕਰਨ ਦਾ, ਆਏ ਹੋਏ ਨਾਲ ਗੱਲਬਾਤ ਕਰਨ ਦਾ ਪਤਾ।
ਹੂੰ ਹੂੰ ਹੂੰ
ਹੁਣ ਟਾਰਗੇਟ ਹੀ ਇੱਕ ਸੀਗਾ ਨਸ਼ੇ ਦਾ, ਉਹਦੀ ਪੂਰਤੀ ਕਰਨੀ ਜਾਂ ਉਹਨੂੰ ਪੂਰਾ ਕਰਕੇ ਉਹਨੂੰ ਇੰਜੋਏ ਕਰਨ ਦੀ, ਫਿਰ ਅਗਲੀ ਡੋਜ਼ ਦੀ, ਉਹਦੀ ਪੂਰਤੀ 'ਚ ਹੀ ਉਹ ਸਾਈਕਲ ਉਹਦਾ ਚੱਲਿਆ ਹੁੰਦਾ, ਉਸੇ ਗੁੰਝਲਦਾਰ ਗੁੰਝਲ ਦੇ ਵਿੱਚ ਘੁੰਮਣ ਘੇਰੀ 'ਚ ਪਿਆ ਰਹਿੰਦਾ ਪਿਆ ਰਹਿੰਦਾ, ਡੇਲੀ ਦੀ ਡੇਲੀ ਇਹੀ ਚੀਜ਼ ਹੁੰਦੀ।
ਹਾਂ ਵੀ ਨਸ਼ੇ ਤੱਕ ਹੈ। ਹੂੰ ਹੂੰ ਉਹ ਸਰਕਲ ਚੱਲੀ ਗਿਆ, ਉਹ ਜ਼ਿੰਦਗੀ ਨਿਕਲੀ ਡੇ ਬਾਈ ਡੇ ਡੇ ਬਾਈ ਡੇ ਇਹੀ ਕੰਮ ਚੱਲੀ ਗਿਆ। ਤੇ ਹੁਣ
ਜਦੋਂ ਇਹਦੇ ਹਾਂਜੀ ਹਾਂਜੀ ਜਦੋਂ ਇਹਦੇ ਤੋਂ ਥੋੜਾ ਜਿਹਾ ਸਾਈਡ ਜਾਂਦੇ ਹਾਂ ਆਪਾਂ, ਹੁਣ ਦੇਖੋ ਵੀ ਇੱਕ ਵਿਚਾਰ ਨੇ, ਸਰੀਰ ਆ, ਉਹਦੇ 'ਚ ਚੰਗੇ ਵਿਚਾਰ ਤਾਂ ਆਉਣਗੇ ਜੇ ਅੰਦਰ ਡਾਈਟ ਚੰਗੀ ਗਈ ਆ।
ਚਲੋ ਤੁਸੀਂ ਕਰੋ ਗੱਲ ਕੋਈ ਨਾ। ਹੂੰ ਹੂੰ ਬਿਲਕੁਲ ਠੀਕ ਹੈ,
ਜੇ ਹੁਣ ਅੰਦਰ ਪੌਣੀ ਬੋਤਲ ਸ਼ਰਾਬ ਦੀ ਗਈ ਆ ਤਾਂ ਵਿਚਾਰ ਚੰਗੇ ਕੀ ਆਉਣਗੇ?
<laughs> ਠੀਕ ਹੈ ਗੱਲ,
ਉਹ ਤਾਂ ਜਾਂ ਰੇਸਾਂ ਦੇਣ ਦੇ ਆਉਣਗੇ, ਜਾਂ ਕਿਸੇ ਦੇ ਗਲ ਪੈਣ ਦੇ ਆਉਣਗੇ, ਜਾਂ ਕੋਈ ਗਾਣੇ ਵਜਾਉਣ ਦੇ ਆਉਣਗੇ।
ਬਿਲਕੁਲ ਠੀਕ ਹੈ। ਹੂੰ
ਜੇ ਕਿਸੇ ਅੰਦਰ ਆਪਣੇ ਸ਼ੁੱਧਤਾ ਹੋਈ ਆ, ਅੰਦਰ ਸ਼ੁੱਧਤਾ, ਅੰਦਰ ਬਾਡੀ ਠੀਕ ਆ, ਅਸੀਂ ਮਾਨਸਿਕ ਤੌਰ ਤੇ ਠੀਕ ਆ, ਤਾਂ ਫਿਰ ਪਰਿਵਾਰ ਦਾ ਖਿਆਲ ਆਏਗਾ ਕਿ ਮੈਂ ਚੰਗਾ ਬਣ ਕੇ ਵਿਖਾਵਾਂ।
ਹਾਂ ਹਾਂ ਹੂੰ ਹੂੰ ਫਿਰ ਸਾਰੇ ਚੰਗੇ ਲੱਗਦੇ ਆ।
ਫਿਰ ਉਹ ਜਿੱਦਾਂ ਦੀ ਐਨਕ ਆ ਜੀ ਸਮਾਜ ਦੇ ਵਿੱਚ, ਜਿੱਦਾਂ ਦੀ ਲਾ ਲਾਂਗੇ ਉਦਾਂ ਦਾ ਹੀ ਦੁਨੀਆ ਦਿਖਣੀ ਆ।
ਉਹ ਇਹ ਜੇ ਜੀ ਐਨਕ ਜੇ। ਹਾਂ
ਉਹ ਮੈਂ ਤੁਹਾਨੂੰ ਦੱਸਿਆ ਵੀ ਮਾਂ ਦੇ ਗਰਭ ਚੋਂ ਕੋਈ ਨਸ਼ਾ ਸੇਵਨ ਕਰਨ ਦਾ ਸਿੱਖ ਕੇ ਨਹੀਂ ਆਇਆ ਸੀ।
ਹੂੰ
ਕਿਸੇ ਨੇ ਪੰਨੀ ਪੈਪ ਫੜਾਤਾ ਤੇ ਲਾ ਲਿਆ, ਤੇ ਕਿਸੇ ਨੇ ਸਿਰ ਤੇ ਹੱਥ ਰੱਖਿਆ ਤੇ ਛਡਾਤਾ ਤੇ ਛੱਡ ਲਿਆ।
ਹੂੰ ਪਰ ਵੈਸੇ ਦੇਖੋ ਵੀ ਆਪਾਂ ਜੇ ਪ- ਪੰਜਾਬ ਦੇ ਮਾਹੌਲ ਦੀ ਗੱਲ ਕਰੀਏ, ਹੁਣ ਸੈਂਟਰ ਅਸੀਂ ਵਿਜ਼ਿਟ ਕਰਦੇ ਹਾਂ, ਸੈਂਟਰਾਂ ਦੇ ਸੈਂਟਰ ਖੁੱਲ੍ਹੇ ਪਏ ਆ, ਭਰੇ ਪਏ ਆ, ਤੇ ਹੈ ਤਾਂ ਦੇਖੋ ਕੁੱਲ ਮਿਲਾ ਕੇ ਪੰਜਾਬ ਦੀ ਬਰਬਾਦੀ ਦਾ ਮਤਲਬ ਕਾਰਨ ਬਣ ਰਹੇ ਆ ਇਹ। ਕਿੱਥੋਂ ਆ ਰਿਹਾ, ਕਿਉਂ ਕਰ ਰਹੇ ਆ, ਇਹਦਾ ਕਾਰਨ ਨਹੀਂ ਮਤਲਬ ਸਮਝ ਆਉਂਦਾ ਵੀ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰਦੀ ਜਾਂ ਸਰਕਾਰਾਂ ਕੁਝ ਨਹੀਂ ਕਰਦੀਆਂ। ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਭਾਜੀ ਇਹਦੇ ਬਾਰੇ ਬਹੁਤ ਮਤਲਬ ਉੱਚਾ ਸਵਾਲ ਲੱਗਦਾ ਜੀ, ਮੇਰੀ ਸਮਝ ਤੋਂ ਉੱਚਾ ਹੈ, ਕਿਉਂਕਿ ਪਿਛੋਕੜ ਤੋਂ ਹੀ ਜ਼ਿਆਦਾ ਸਾਡੀ ਤੀਹ ਚਾਲੀ ਸਾਲ ਪੰਤਾਲੀ ਦੀ ਤੋਂ ਥੱਲੇ ਆ ਜੇ, ਉਸ ਤੋਂ ਵੀਹ ਸਾਲ ਮੰਨ ਲਓ ਪੱਚੀ ਸਾਲ ਇਸ ਦਲਦਲ 'ਚ ਹੋ ਗਏ, ਉਸ ਤੋਂ ਮਤਲਬ ਪੁਰਾਤਨ ਇਹ ਤੁਰਿਆ ਆਉਂਦਾ ਹੈ ਨਾ, ਉਦੋਂ ਤੋਂ ਕੋਈ ਰੋਕਥਾਮ ਹੋ ਚੁੱਕੀ।
ਹੂੰ ਨਹੀਂ ਆਹ ਮੈਡੀਕਲ ਆ ਜਿਹੜੇ ਮੈਡੀਕਲ ਆ ਗਏ ਜਾਂ ਚਿੱਟੇ ਆ ਗਏ, ਇਹਨਾਂ ਦਾ ਜ਼ਿਆਦਾ ਨੁਕਸਾਨ ਹੈ। ਨਹੀਂ ਪੁਰਾਤਨ ਨਸ਼ੇ ਤਾਂ ਚਲੋ ਆਪਣੇ ਵੱਡ ਵਡੇਰੇ ਵੀ ਕਰਦੇ ਸੀਗੇ।
ਜੀ ਜੀ ਉਹ ਫਿਰ ਨਾਲ ਕਿਰਤ ਸੀ ਨਾ ਜੀ। ਮੈਂ ਸਟਾਰਟ ਦੇ ਵਿੱਚ ਇੱਕ ਗੱਲ ਕਹੀ ਕਿ ਕਿਰਤ ਜਿਹੜੀ ਆ ਉਹ ਨਹੀਂ ਹੈਗੀ ਹੁਣ।
ਹੂੰ ਹੂੰ
ਗੱਡੀ ਚਾਹੀਦੀ ਆ, ਪਰਫਿਊਮ ਚਾਹੀਦੇ ਨੇ, ਕੱਪੜੇ ਚਾਹੀਦੇ ਨੇ, ਫੋਨ ਚਾਹੀਦਾ ਹੈ।
ਹਾਂ ਠੀਕ ਹੈ ਬਿਲਕੁਲ। ਹੂੰ
ਬੰਦਾ ਕਹਿੰਦਾ ਮੇਰਾ ਅਠਾਰਾਂ ਇੰਚ ਦਾ ਡੋਲਾ ਚਾਹੀਦਾ, ਪਰ ਉਹ ਕਹਿੰਦਾ ਵੀ ਬੈੱਡ ਤੇ ਪੈਦਾ ਹੀ ਹੋ ਜੇ, ਬੈੱਡ ਤੋਂ ਉੱਠ ਕੇ ਗਰਾਊਂਡ ਨਹੀਂ ਜਾਣਾ।
ਬਿਲਕੁਲ ਠੀਕ ਹੈ।
ਜੇ ਗਰਾਊਂਡ 'ਚ ਨਹੀਂ ਜਾਣਾ, ਜਿੱਤ ਹਾਰ ਦਾ ਫੈਸਲਾ ਨਹੀਂ ਹੋਣਾ। ਉਹ ਕਹਿੰਦਾ ਮੇਰੇ ਮਗਰ ਸੌ ਬੰਦਾ ਖੜਾ ਹੋਵੇ ਪਰ ਮੈਂ ਦੁਨੀਆ 'ਚ ਨਹੀਂ ਵਿਚਰਨਾ।
ਬਿਲਕੁਲ ਠੀਕ ਹੈ। ਹੂੰ
ਮੇਰੀ ਜੇਬ 'ਚ ਪੰਜ ਹਜ਼ਾਰ ਰੁਪਿਆ, ਦਸ ਹਜ਼ਾਰ ਰੁਪਿਆ ਤੜਕੇ ਹੋਵੇ, ਪਰ ਉਹਦੇ ਲਈ ਮੈਂ ਮਿਹਨਤ ਨਹੀਂ ਕਰਨੀ, ਮੇਰਾ ਬਾਪੂ ਮੈਨੂੰ ਦੇ ਦੇ।
ਮੈਂ ਮਿਹਨਤ ਨਹੀਂ ਕਰਨੀ। ਹਾਂ।
ਸੋ ਹਰ ਕੰਮ ਲਈ ਮਿਹਨਤ ਹੈ ਜੀ, ਤੇ ਮਿਹਨਤ ਸਾਡੀ ਸਿਫਰ ਆ। ਜੇ ਅਸੀਂ ਇਹ ਵੱਡੇ ਹੀਰੋ ਨੇ ਜੋ ਅਸੀਂ ਦੇਖਦੇ ਆਏ ਆ, ਚਾਹੇ ਉਹ ਸਲਮਾਨ ਖਾਨ ਆ, ਤਾਂ ਉਹ ਅੱਜ ਵੀ ਬਾਡੀ ਨੂੰ ਫਿੱਟ ਰੱਖਦੇ ਨੇ।
ਹੂੰ ਬਿਲਕੁਲ ਬਿਲਕੁਲ।
ਜੇ ਉਹਨਾਂ ਕੋਲੇ ਸਮਾਂ ਨਹੀਂ ਹੁੰਦਾ ਤਾਂ ਉਹਨਾਂ ਨੇ ਆਪਣੀਆਂ ਵੈਨਿਟੀ ਬੱਸਾਂ ਦੇ ਵਿੱਚ ਜਿਮ ਖੋਲੇ ਹੋਏ ਨੇ।
ਬਿਲਕੁਲ, ਮਿਹਨਤ ਕਰਦੇ ਆ।
ਸਾਡੇ ਕੋਲੇ ਖੁੱਲੀਆਂ ਗਰਾਊਂਡਾਂ ਨੇ, ਵਾਤਾਵਰਣ ਆ, ਦੁੱਧ, ਘਿਓ, ਦਹੀਂ, ਇਹ ਪੰਜਾਬ ਭਰਿਆ ਪਿਆ ਹੈ।
ਹੂੰ
ਪਰ ਉਹਦੇ ਬੱਲੇ ਉਹਨਾਂ ਨੂੰ ਪ੍ਰਮੋਟ ਕਰਨਾ ਜਾਂ ਉਹਨਾਂ ਨੂੰ ਮੋਟੀਵੇਟ ਕਰਨਾ ਬੱਚਿਆਂ ਨੂੰ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ, ਬਾਪ ਕੋਲੇ ਅਲੱਗ ਆ, ਮਾਂ ਕੋਲੇ ਅਲੱਗ ਆ, ਵਾਈਫ ਕੋਲੇ ਅਲੱਗ ਆ, ਬੱਚਿਆਂ ਕੋਲੇ ਅਲੱਗ ਆ, ਤੇ ਅਸੀਂ ਇੱਕ ਜਗ੍ਹਾ ਤੇ ਹੀ ਦੇਖ ਲਿਓ, ਕਮਰੇ 'ਚ ਬੈਠੇ ਹੋਏ ਹਰ ਬੰਦਾ ਆਪਣੇ ਆਪਣੇ ਫੋਨ ਤੇ ਲੱਗ ਜਾਂਦਾ ਹੈ।
ਹੂੰ। ਹੂੰ। ਬਿਲਕੁਲ ਸਹੀ ਗੱਲ ਹੈ ਤੁਹਾਡੀ।
ਇਸ ਸਮਾਜਿਕ ਮੁੱਦਿਆਂ ਦੇ ਉੱਤੇ ਗੱਲ ਕਰਨ ਦਾ ਸਮਾਂ ਹੈ ਵੀ ਨਹੀਂ ਤੇ ਕਰਕੇ ਕੋਈ ਰਾਜੀ ਵੀ ਨਹੀਂ।
ਵੀ ਗੱਲ ਹੈ ਨਾ, ਨਾ ਬੱਚੇ ਸੁਣ ਕੇ ਰਾਜੀ ਹੈ, ਨਾ ਬਾ ਮਾਂ ਬਾਪ ਸਮਝਾ ਕੇ ਰਾਜੀ ਹੈ।
ਸਮਝਾ ਕੇ ਰਾਜੀ ਆ। ਉਹ ਕਹਿੰਦੇ ਆ ਵੀ ਕੋਈ ਨਹੀਂ, ਫੋਨ ਦੇ ਕੇ ਇਹਨੂੰ ਟਿਕਾਇਆ, ਟਿਕਿਆ ਹੈ, ਬਸ ਟਿਕਿਆ ਹੈ।
ਹਾਂ, ਟਿਕਾ ਲਓ। ਬਿਲਕੁਲ ਠੀਕ ਹੈ। ਹੂੰ।
ਜੇ ਉਹ ਪਹਿਲਾਂ ਥੱਲੇ ਕੋਈ ਖੇਡਾਂ ਖੇਡਦੇ ਸੀ, ਮਿੱਟੀ ਨਾਲ ਜੁੜੇ ਸੀ, ਪੁਰਾਣੇ ਬੰਦੇ ਆਪਣੇ ਬਲਦ ਵਾਹੁੰਦੇ ਸੀਗੇ, ਹਲ ਚਲਾਉਂਦੇ ਸੀਗੇ, ਉਹਨਾਂ ਦੇ ਉੱਪਰੋਂ ਸੂਰਜ ਪੈਂਦਾ ਸੀ, ਥੱਲਿਓਂ ਮਿੱਟੀ ਦੀਆਂ ਢੀਮਾਂ ਉਹਨਾਂ ਦੇ ਵੱਜਦੀਆਂ ਸੀ ਪੈਰਾਂ 'ਚ, ਭਾਵੇਂ ਕਿਲੋ ਗੁੜ ਖਾ ਜਾਣ, ਕੋਈ ਬੀਪੀ ਨਹੀਂ, ਕੋਈ ਸ਼ੂਗਰ ਨਹੀਂ, ਤੰਦਰੁਸਤੀ ਸੀਗੀ।
ਹੂੰ। ਬਿਲਕੁਲ। ਛੋਟੇ ਬੱਚਿਆਂ ਨੂੰ ਖੇਤਾਂ 'ਚ ਨਾਲ ਲੈ ਜਾਂਦੇ ਸੀ। ਕੋਈ ਸ਼ੂਗਰ ਨਹੀਂ, ਬਿਲਕੁਲ। ਬਿਲਕੁਲ ਠੀਕ ਹੈ।
ਹੁਣ ਹੈਲਥ ਦਾ ਇਸ਼ੂ ਆ ਤਾਂ ਫਿਰ ਮਾਨਸਿਕ ਚਿੜਚਿੜਾਪਨ ਵੀ ਆ।
ਮਾਨਸਿਕ ਚਿੜਚਿੜਾਪਨ ਹੈ।
ਇਹ ਜੇ ਹੈਲਥ ਦਾ ਇਸ਼ੂ ਕਲੀਅਰ ਕਰਦੇ ਆ ਤਾਂ ਮਾਨਸਿਕ ਤੌਰ ਤੇ ਸਟੇਬਲ ਹੋ ਜਾਂਗੇ, ਖੁਸ਼ਹਾਲੀ ਆ ਜਾਏਗੀ।
ਬਿਲਕੁਲ।
ਇਹ ਹਰ ਬੰਦੇ ਨੂੰ ਆਪ ਕਰਨਾ ਪੈਣਾ ਜੀ। ਇਹਦੇ 'ਚ ਦੇਖੋ, ਨਾ ਤਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਲੱਗਦਾ ਵੀ ਉਹ ਥੋੜਾ ਬਹੁਤ ਜਿੱਥੇ ਕਿਤੇ ਸੁਣਵਾਈ ਹੁੰਦੀ ਆ, ਕੋਈ ਕੰਪਲੇਂਟ ਆ ਗਈ ਤਾਂ ਫੜ ਲਿਆ।
ਹੂੰ
ਹੁਣ ਜਿਹੜਾ ਇਹ ਸਮਾਜ ਹੀ ਆ, ਇਹ ਸਮਾਜ ਨੂੰ ਹੀ ਸੁਧਾਰ ਕਰਨਾ ਪੈਣਾ ਭਾਜੀ, ਵੀ ਸਮਾਜ ਪਲਟਾ ਮਾਰੇ।
ਹੂੰ। ਹੂੰ ਬਿਲਕੁਲ ਠੀਕ ਹੈ।
ਕਿਸੇ ਦੇ ਰੋਕਥਾਮ ਕੀਤਿਆਂ ਇਹ ਰੋਕਥਾਮ ਨਹੀਂ ਹੋਣੀ। ਹਰ ਬੰਦੇ ਨੂੰ ਆਪਣੇ ਮਨ ਤੇ ਲੋਕ ਲਾਉਣਾ ਪੈਣਾ ਵੀ ਮੈਂ ਗਲਤ ਚੀਜ਼ ਨਹੀਂ ਕਰਨੀ।
ਹੂੰ
ਉਹਨਾਂ ਨੇ ਤਾਂ ਠੇਕੇ ਖੋਲੇ ਆ ਜੀ, ਸੌ ਮੀਟਰ ਤੇ ਠੇਕਾ, ਜਿੱਥੋਂ ਮਰਜ਼ੀ ਲੈ ਲਓ, ਚਾਹੇ ਘਰ ਦੀ ਗੱਡੀ ਲੈ ਲਓ, ਚਾਹੇ ਮੁੱਲ ਦੀ ਲੈ ਲਓ, ਹਨਾ ਜੀ।
ਹਾਂ। ਬਿਲਕੁਲ ਠੀਕ ਹੈ, ਬਿਲਕੁਲ ਠੀਕ। ਹੂੰ
ਸੋ ਇਸ ਕਰਕੇ ਇਹ ਸਮਾਜ ਨੂੰ ਪਲਟੀ ਮਾਰਨੀ ਪੈਣੀ ਹੈ ਕਿ ਸਮਾਜ ਆਪਣਾ ਸੁਧਾਰ ਕਰਨ ਵਾਸਤੇ ਕੀ ਕਰਦਾ ਹੈ ਤੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਕੀ ਕਰਦਾ ਹੈ। ਰਿਹੈਬ ਵੱਖ-ਵੱਖ ਟਾਈਮ ਤੇ ਆਪਣਾ ਯੋਗਦਾਨ ਪਾ ਰਹੇ ਨੇ ਕਿ ਚਲੋ ਹਰ ਥਾਂ ਦੇ ਉੱਤੇ ਜਿੱਥੇ ਯੂਥ ਆ, ਜਿੱਥੇ ਮਤਲਬ ਸਾਹ ਲੈਣ ਵਾਲਾ ਬੰਦਾ ਕੋਈ ਵੀ ਆ, ਉੱਥੇ ਬੁਰੀਆਂ ਆਦਤਾਂ ਵੀ ਹੋਣਗੀਆਂ, ਉੱਥੇ ਚੰਗੀਆਂ ਵੀ ਹੋਣਗੀਆਂ, ਤੇ ਉਹਦੇ ਚੋਂ ਪੰਜਾਹ ਤੀਹ ਪਰਸੈਂਟ ਜੇ ਇਦਾਂ ਦੇ ਬੱਚੇ ਗਲਤ ਹੋ ਜਾਂਦੇ ਆ ਤਾਂ ਉਹਨਾਂ ਨੂੰ ਬਚਾਉਣ ਵਾਸਤੇ ਸਕੂਲ ਨੇ, ਇੱਕ ਤਰ੍ਹਾਂ ਦਾ ਸਕੂਲ ਆ, ਸਿੱਖਿਆ ਕੇਂਦਰ ਨੇ, ਤੇ ਸਿੱਖਿਆਵਾਂ ਕੇਂਦਰ ਦੇ ਵਿੱਚੋਂ ਇਹ ਆਪਣਾ ਬਾਡੀ ਨੂੰ ਫਿੱਟ ਕਰਕੇ ਨਿਕਲਦੇ ਨੇ ਮੁੰਡੇ ਤਾਂ ਅੱਗੇ ਸਰਵਾਈਵ ਕਰ ਜਾਂਦੇ ਨੇ।
ਤੇ ਤੁਹਾਨੂੰ ਸਰਕਾਰ ਵੱਲੋਂ ਵੀ ਕੋਈ ਸਹੂਲਤਾਂ ਵੀ ਫਾਈਨੈਂਸ਼ੀਅਲੀ ਐਡ ਕੋਈ ਮਿਲਦੀ ਹੈ ਕੋਈ?
ਨਹੀਂ, ਸਾਨੂੰ ਸਰਕਾਰ ਵੱਲੋਂ ਫਾਈਨੈਂਸ਼ੀਅਲੀ ਐਡ ਕੋਈ ਨਹੀਂ ਮਿਲਦੀ ਜੀ। ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਦੇਣਾ ਹੁੰਦਾ। ਸਰਕਾਰ ਨੇ ਸਾਡੇ ਤੇ ਸਗੋਂ ਨਿਗਰਾਨੀ ਰੱਖਣੀ ਹੁੰਦੀ ਵੀ ਇਹ ਬੰਦੇ ਸਮਾਜ ਦੇ ਵਿੱਚ ਲਾਇਸੈਂਸ ਹੋਲਡਰ ਨੇ, ਤਾਂ ਇਹ ਇਹਨਾਂ ਦੇ ਕੋਲੇ ਬਕਾਇਦਾ ਡਾਕਟਰ, ਨਰਸਾਂ ਤੇ ਇਹ ਕਾਉਂਸਲਰ ਤੇ ਇਹਨਾਂ ਦਾ ਸਟਰਕਚਰ ਹੈ ਜਿਹੜਾ ਮੈਨੇਜਮੈਂਟ ਦਾ, ਉਹ ਠੀਕ ਚੱਲ ਰਿਹਾ ਹੈ ਜਾਂ ਨਹੀਂ।
ਠੀਕ ਹੈ। ਹੂੰ ਹੂੰ ਠੀਕ ਹੈ
ਉਹ ਸਮੇਂ-ਸਮੇਂ ਤੇ ਸਾਡੀ ਹਰ ਮੰਥ, ਵੀਕ ਮੈਡੀਕਲ ਅਫਸਰ ਸਾਹਿਬਾਨ ਜਾਂ ਸਿਵਲ ਸਰਜਨ ਕੋਈ ਵੀ ਸਾਨੂੰ ਚੈੱਕ ਕਰਦਾ ਹੈ ਔਰ ਸਾਡੇ ਤੋਂ ਰਿਪੋਰਟ ਲਈ ਜਾਂਦੀ ਹੈ। ਸਾਨੂੰ ਮਤਲਬ ਫਾਈਨੈਂਸ਼ੀਅਲੀ ਸਪੋਰਟ ਜਿਹੜੀ ਆ, ਉਹ ਕੋਈ ਨਹੀਂ ਹੁੰਦੀ।
ਮੋਰਲੀ ਸਪੋਰਟ ਸਰਕਾਰ ਦੀ ਹੈਗੀ ਹੈ।
ਉਹ ਕੋ- ਮਤਲਬ ਮੋਰਲੀ ਇਹ ਵੀ ਹਾਂ ਸ਼ਾਬਾਸ਼ ਇਹ ਆ, ਹੱਲਾਸ਼ੇਰੀ ਆ ਵੀ ਉਹ ਹੈਗੀ ਹੈ।
ਸ਼ਾਬਾਸ਼, ਇਹ ਹੈ ਮੋਰਲੀ ਸਪੋਰਟ। ਅਸੀਂ ਵੈਸੇ ਤਾਂ ਤੁਹਾਡੇ ਸੈਂਟਰ ਦੀਆਂ ਕਲਿੱਪਾਂ ਦਰਸ਼ਕੋ ਨਾਲ ਲਾਵਾਂਗੇ ਵੀ ਕਿਸ ਤਰ੍ਹਾਂ ਦੀ ਸੁਵਿਧਾਵਾਂ ਸਟੂਡੈਂਟਸ ਨੂੰ ਦਿੱਤੀਆਂ ਜਾਂਦੀਆਂ। ਇਹਨਾਂ ਦੱਸਣ ਮੁਤਾਬਕ ਵੀਹ ਸਾਲ ਪੁਰਾਣਾ ਸੈਂਟਰ ਹੈ ਤੇ ਜੇ ਕੋਈ ਤੁਹਾਡੇ ਸਵਾਲ ਜਵਾਬ ਹੋਣ, ਤੁਸੀਂ ਸਾਡੇ WhatsApp ਤੇ ਵੀ ਸਾਨੂੰ ਪੁੱਛ ਸਕਦੇ ਹੋ। ਤੇ ਭਾਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਤੁਹਾਡਾ ਵੀ ਧੰਨਵਾਦ ਜੀ।